ਉਹ ਦਿਖਾ, ਕਨੋਪੀ ਦਿਖਾ ਦੇ, ਪੱਖੀ ਲੱਗੀ ਹੋਈ ਆ। ਸਿਸਟਮ ਬਾਈ ਕਿੰਨੇ ਕੁ ਦਾ ਹੋਊਗਾ ਇਹ ਲੱਗਿਆ ਹੋਇਆ?
ਇਹ 35-36 ਹਜ਼ਾਰ ਦਾ ਲੱਗਿਆ ਜੀ।
35-36 ਹਜ਼ਾਰ ਦਾ ਪਹਿਲੇ ਹੀ ਲੱਗਿਆ ਹੋਇਆ ਕਿ ਤੁਹਾਡਾ ਲਵਾਇਆ ਹੈ?
ਨਹੀਂ, ਪਹਿਲਾਂ ਹੀ ਲੱਗਿਆ ਵਾ, ਧੱਲੇ ਗਿਆ ਲੱਗਿਆ ਵਾ ਜੀ ਮੋਗੇ ਕੋਲੇ।
ਲੈ ਮਿੱਤਰੋ, 2010 ਦਾ ਮਾਡਲ ਆ ਇਹ, ਨੰਬਰ ਇਹਦਾ ਪੰਜਾਬ ਦਾ। ਚੱਲ ਚਲਾਵੇ ਤਾਂ ਬਾਈ ਪੂਰਾ ਓਕੇ ਆ।
ਪੂਰਾ ਪੂਰਾ ਇੰਜਨ ਕੇ ਕੋਈ ਆਵਾਜ਼ ਵੀ ਨਹੀਂ।
ਕਿੰਨੇ ਚ ਦੇ ਦਈਏ? ਦੱਸ ਦੋ ਕਰਨਾ ਖੁੱਲ ਕੇ ਚ ਦੱਸ ਦੋ।
ਕੋਈ ਪੰਜ ਚਾਰ ਘੱਟ ਦੇ 70 ਦਾ ਦੇ ਦਾਂਗੇ।
2,60,000 ਦਾ ਦਵਾ ਦਈਏ।
60 ਦਾ ਧੱਕਾ ਜੀ, ਪਹਿਲਾਂ ਹੀ ਜਾਇਜ਼ ਗਿਆ।
2,60,000 ਦਾ ਬਣੂ ਮਿੱਤਰੋ, ਜੇ ਕਿਸੇ ਸੱਜਣ ਨੇ ਖਰੀਦਣਾ। ਅੱਛਾ, 10 ਦੇ ਲਾਸਟ ਦਾ ਇਹ।
ਨਾ ਮੈਂ 10 ਦੇ ਲੱਖ ਦਾ ਆ। ਪੰਪ ਵਾਲੀ ਸੀਲ ਨਹੀਂ ਖੁੱਲੀ ਹਲੇ ਤੱਕ, ਕੰਬਾਈਨ ਤੂੜੀ ਵਾਲੀ ਚੱਲੇ ਵਾਲੀ ਗਾਰੰਟੀ ਹੈ ਜੀ। ਆਹ ਦੇਖੋ, ਸੋ ਵੀ ਦਿਖਾ ਦਿਓ ਮਾੜੀ ਜੀ। ਤੇ ਨਾ ਮੂਹਰੇ ਜਾਲੀ ਲੱਗੀ, ਰੇਡੀਏਟਰ ਉਵੇਂ ਹੀ ਪਿਆ ਦੇਖੋ। ਕਿਉਂ ਉਧਰਲੇ ਏਰੀਆ ਚੋਂ ਆਇਆ, ਮੋਹਾਲੀ ਏਰੀਆ ਚੋਂ, ਡੇਰਾ ਬੱਸੀ ਦਾ ਨੰਬਰ ਆਇਆ ਇਹਦਾ।
ਸਹੀ ਗੱਲ ਆ ਬਾਈ। ਅੱਛਾ, ਡੇਰਾ ਬੱਸੀ ਦਾ ਨੰਬਰ ਹੈ।
ਹਾਂ, ਉਧਰ ਕੰਬਾਈਨਾਂ ਕਮੂਨਾਂ ਦੀ ਮਤਲਬ ਤੋਰੇ ਫੇਰੇ ਤਾਂ ਚੱਲਿਆ ਵਾਗਾ।
ਉਧਰੋਂ ਟਰੈਕਟਰ ਵੀ ਚੰਗੇ ਮਿਲਦੇ ਆ ਬਾਈ।
ਹਾਂਜੀ ਹਾਂਜੀ, ਡੇਰਾ ਬੱਸੀ ਤੋਂ ਲੈਤਾ ਇਹ।
ਇਹ ਕੰਡੀਸ਼ਨ ਦਾ ਵੀ ਓਰੀਜਨਲ ਹੀ ਆ ਸਾਰਾ।
ਹਾਂ, ਰੀਜਨਲ ਬੀਬੀ।
ਅੱਜ ਮਿੱਤਰੋ ਹੁਣ ਆਪਾਂ ਭਦੌੜ ਦੇ ਏਰੀਏ ਦੇ ਵਿੱਚ ਪਹੁੰਚੇ ਹੋਏ ਆ, ਜਾਣੀ ਕਿ ਭਦੌੜ ਤੋਂ 3 ਕਿਲੋਮੀਟਰ ਦੀ ਦੂਰੀ ਤੇ ਪਿੰਡ ਪੈ ਜਾਂਦਾ ਖੜਕ ਸਿੰਘ ਵਾਲਾ। ਇਹਨੂੰ ਜ਼ਿਆਦਾ ਸੱਜਣ ਨੇ ਜਿਹੜੇ ਬਿੱਲੀ ਦੇ ਨਾਮ ਨਾਲ ਵੀ ਜਾਣਦੇ ਆ। ਇੱਥੇ ਨਾ ਅੱਜ ਤੁਹਾਨੂੰ ਉਹ ਸੱਜਣਾਂ ਦੇ ਨਾਲ ਮਿਲਾਉਣਾ ਜਿਹੜੇ 20-25 ਸਾਲਾਂ ਤੋਂ ਟਰੈਕਟਰਾਂ ਦੇ ਕਾਰੋਬਾਰ ਦੇ ਨਾਲ ਜੁੜੇ ਹੋਏ ਨੇ। ਇਕੱਲੇ ਟਰੈਕਟਰਾਂ ਦਾ ਕਾਰੋਬਾਰ ਵੀ ਨਹੀਂ ਕਰਦੇ ਤੇ ਨਾਲ ਉਹਨਾਂ ਕੋਲੇ ਵੱਡੀਆਂ ਮਸ਼ੀਨਾਂ ਵੀ ਹੁੰਦੀਆਂ ਨੇ, ਚਾਹੇ ਨਾਲ ਰੂਟਾਵੇਟਰਾਂ ਦੀ ਗੱਲ ਕਰ ਲਈਏ, ਟਰਾਲੀਆਂ ਦੀ ਗੱਲ ਕਰ ਲਈਏ, ਜਾਣੀ ਕਿ ਖੇਤੀਬਾੜੀ ਦਾ ਹਰ ਇੱਕ ਸੰਦ ਬਾਈ ਉਹਨਾਂ ਨੂੰ ਬਹੁਤ ਵਾਜਬ ਰੇਟਾਂ ਦੇ ਵਿੱਚ ਮਿਲ ਜਾਂਦਾ। ਕਿਉਂ ਵਾਜਬ ਰੇਟਾਂ ਦੇ ਵਿੱਚ ਦੇ ਦਿੰਦੇ ਨੇ ਤੇ ਕਿੰਨੇ ਕੁ ਵਹੀਕਲ ਬਾਈ ਉਹਨਾਂ ਦੇ ਘਰੇ ਖੜੇ ਹੁੰਦੇ ਆ, ਸੋ ਸਾਰੀ ਗੱਲਬਾਤ ਅੱਜ ਫੁੱਲ ਡਿਟੇਲ ਦੇ ਵਿੱਚ ਕਰਦੇ ਆ। ਤੁਹਾਨੂੰ ਮਿਲਾ ਦਈਏ ਜਿਹੜੇ ਸੱਜਣ ਦੇ ਘਰੇ ਪਹੁੰਚੇ ਆ। ਵੀਰੇ ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ।
ਨਾ ਬਾਈ ਜੀ ਤੁਹਾਡਾ ਅਮਰਜੀਤ ਸਿੰਘ, ਪਿੰਡ ਆਪਣਾ ਖੜਕ ਸਿੰਘ ਵਾਲਾ ਹੀ ਹੈ ਨਾ ਇਹ?
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਹਾਂਜੀ, ਤਲਵੰਡੀ, ਬਿੱਲੀ ਤਲਵੰਡੀ ਵੀ ਕਹਿ ਦਿੰਦੇ ਆ ਜੀ।
ਅਸੀਂ ਇਹਨੂੰ ਬੇਲੀ ਤਲਵੰਡੀ ਵੀ ਕਹਿ ਦਿੰਦੇ ਆ।
ਹਾਂਜੀ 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 ਹਾਂਜੀ
ਓਕੇ ਓਕੇ। ਤੇ ਅੱਜ ਬਾਈ ਜੀ ਮੈਨੂੰ ਟਰੈਕਟਰ ਦੇ ਬੇਸ ਤੇ ਆਪਾਂ ਇਕੱਠੇ ਹੋਏ ਆ, ਕਿੰਨੇ ਕੁ ਟਰੈਕਟਰ ਆਪਾਂ ਦਿਖਾਵਾਂਗੇ?
ਹਾਂਜੀ। ਟਰੈਕਟਰ ਹੁਣ ਵੀ ਹੋਣਗੇ 8-10 ਟਰੈਕਟਰ ਵੀ। ਹੁਣ ਤਾਂ ਸੀਜ਼ਨ ਨੇੜੇ ਆ ਗਿਆ ਤਾਂ ਵੈਗ ਹੀ ਰੇਟ ਹੁਣ ਤਾਂ 15-16 ਕਰ ਲੈਂਦੇ ਆਗੇ।
8-10 ਟਰੈਕਟਰ ਆ। ਅੱਛਾ, 15-16 ਕਰ ਲੈਂਦੇ ਹੋ।
ਹਾਂ, ਇੰਨੇ ਕੁ ਹੁੰਦੇ ਬਾਈ। ਹੁਣ ਕੰਮ ਆਪਾਂ ਘਰੇ ਘਰੇ ਕਰਦੇ ਹਾਂ।
ਤੇ ਤੁਸੀਂ ਮੈਨੂੰ ਇੱਕ ਗੱਲ ਦੱਸ ਰਹੇ ਸੀ, ਕਹਿੰਦੇ ਬਈ ਆਪਣਾ, ਹਾਂ ਅਸਾਂ ਘਰੇ ਤੁਸੀਂ ਕੰਮ ਕਰਦੇ ਹੋ, ਧਰਮੇ ਕੈਮਰਾ ਮਾਰਦੀ ਉਹ ਸੈੱਡ ਸਾਰਾ ਨਾ ਬਾਈ ਉਹਨਾਂ ਦਾ ਕੰਬਾਈਨਾਂ ਦੇ ਨਾਲ ਭਰਿਆ ਹੁੰਦਾ, ਸਾਰੀਆਂ ਸੇਲ ਹੋ ਗਈਆਂ ਨਾ।
ਹਾਂਜੀ ਹਾਂਜੀ ਹਾਂਜੀ। ਉਹ ਸਾਰੀਆਂ ਬੈਗੀਆਂ ਹੁਣ ਸੀਜ਼ਨ। ਹਾਂ, ਅਗਲੀ ਵੀਡੀਓ 'ਚ ਦਿਖਾ ਦਾਂਗੇ ਕੰਬਾਈਨਾਂ ਵੀ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਬਾਈ ਆਪਾਂ ਟਰੈਕਟਰ ਦਿਖਾਉਣੇ ਆ 10-15, ਆਪਾਂ ਸ਼ੁਰੂਆਤ ਇਸ ਤੋਂ ਕਰ ਦਈਏ।
ਹਾਂਜੀ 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 ਹਾਂਜੀ।
ਕਿਹੜਾ ਟਰੈਕਟਰ ਆ ਨਾ? ਅੱਛਾ, ਸੋਨਾਲੀਕਾ ਹੈਗਾ DI 75।
ਹਾਂ, 13 ਮਾਡਲ ਹੈ ਜੀ।
ਧਰਮੇ ਦੇਖੋ, ਇਹ 2013 ਮਾਡਲ ਟਰੈਕਟਰ ਆ, 4 ਵੀਲ ਦੇ ਵਿੱਚ ਆ।
ਹਾਂਜੀ
ਤੇ ਜੇ ਬਈ ਇਹ ਆਪਣੇ 75 ਹਾਰਸ ਪਾਵਰ ਚ ਆ ਜਾਂਦਾ ਇਹ।
ਹਾਂਜੀ ਹਾਂਜੀ, 75 ਵਾਲਾ ਜੀ।
ਓਕੇ, ਇਹਦਾ ਨੰਬਰ ਕਿੱਥੋਂ ਦਾ ਹੋਊਗਾ?
ਪੰਜਾਬ, ਸਾਰੇ ਪੰਜਾਬ ਹੀ ਹੁੰਦੇ ਆ ਜੀ ਆਪਣੇ ਕੋਲ।
ਅੱਛਾ, ਸਾਰੇ ਟਰੈਕਟਰ ਪੰਜਾਬ ਨੰਬਰ ਨੇ।
ਹਾਂਜੀ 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 ਹਾਂਜੀ।
ਓਕੇ। ਤੇ ਧਰਮੇ ਉਹ ਦਿਖਾ, ਕਨੋਪੀ ਦਿਖਾ ਦੇ, ਪੱਖੀ ਲੱਗੀ ਹੋਈ ਆ। ਸਿਸਟਮ ਬਾਈ ਕਿੰਨੇ ਕੁ ਦਾ ਹੋਊਗਾ ਇਹ ਲੱਗਿਆ ਹੋਇਆ?
ਇਹ 35-36 ਹਜ਼ਾਰ ਦਾ ਲੱਗਿਆ ਜੀ।
35-36 ਹਜ਼ਾਰ ਦਾ ਪਹਿਲੇ ਹੀ ਲੱਗਿਆ ਹੋਇਆ ਕਿ ਤੁਹਾਡਾ ਲਵਾਇਆ ਹੈ?
ਨਹੀਂ, ਪਹਿਲਾਂ ਹੀ ਲੱਗਿਆ ਵਾ, ਧੱਲੇ ਗਿਆ ਲੱਗਿਆ ਵਾ ਜੀ ਮੋਗੇ ਕੋਲੇ।
ਅੱਛਾ, ਧੱਲੇ ਵਾਲੇ ਮੋਗੇ ਵਾਲੇ ਕਾਫੀ ਫੇਮਸ ਵੀ ਨੇ ਹਨਾ।
ਹਾਂ ਹਾਂ, ਮੋਗੇ। ਹਾਂ, ਪੂਰੇ ਫੇਮਸ ਆ ਜੀ।
ਪਿੱਛੇ ਬਾਈ ਇਹਦੇ ਹੈਗੇ ਨੇ ਰੇਡੀਅਲ ਟਾਇਰ ਲੱਗੇ ਹੋਏ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ
ਫੁੱਲ ਸਪਾਨ ਲੱਗਿਆ ਵਾ ਜੀ, ਬੀਕੇਡੀ ਦੇ।
ਅੱਛਾ,
ਹਾਂਜੀ ਹਾਂਜੀ, ਸਾਰੇ ਟਾਇਰ ਬੀਕੇਡੀ ਦੇ ਆ।
ਕੰਡੀਸ਼ਨ ਦਾ ਵੀ ਓਰੀਜਨਲ ਹੀ ਹੈ ਬਾਈ ਹਨਾ।
ਹਾਂ, 80-85 ਪੈਸੇ ਟਾਇਰ ਆ ਸਾਰੇ ਜੀ।
ਓਕੇ।
ਆ ਪਟਿਆਲਾ ਨੰਬਰ ਆ, PB 11 ਜੀ।
ਹਾਂ, PB 11 ਪਟਿਆਲੇ ਦਾ ਨੰਬਰ ਹੈ। ਤੇ ਧਰਮੇ ਬਾਈ ਦੇ ਟਾਇਰਾਂ ਦੀ ਕੀ ਕੰਡੀਸ਼ਨ ਹੋਣੀ ਆ?
ਟਾਇਰ 80-85 ਪੈਸੇ ਆ ਜੀ।
80-85 ਪੈਸੇ ਟਾਇਰ ਹੈਗੇ ਆ।
ਹਾਂ ਹਾਂ, ਰੇਡੀਅਲ ਦੀ ਗੁੱਡ ਵੀ ਇੰਨੀ ਹੁੰਦੀ ਹੈ।
ਧਰਮੇ ਬਾਡੀ ਲਾਈਨ ਤਾਂ ਸਾਰੀ ਚੈੱਕ ਕਰਵਾ ਦੇ ਟਰੈਕਟਰ। ਇਹ ਜਿੰਨਾ ਵੀ ਨੂਰ ਆ ਨਾ ਟਰੈਕਟਰ ਦੇ ਉੱਪਰ ਸਾਰਾ, ਜਿਵੇਂ ਕਹਿੰਦੇ ਬਿਨਾਂ ਪਾਲਿਸ਼ ਤੋਂ ਆ, ਬਿਨਾਂ ਪਾਲਿਸ਼ ਤੋਂ ਟਰੈਕਟਰ ਲਿਸਕਾ ਮਾਰਦਾ।
ਹਾਂਜੀ ਹਾਂਜੀ।
ਤੇ ਬਾਈ ਮੈਨੂੰ ਇਹ ਦੱਸਿਓ, ਇਹ ਟਰੈਕਟਰ ਦੀ ਕੀ ਡਿਮਾਂਡ ਆ?
ਇਹਦੀ ਡਿਮਾਂਡ ਤਾਂ ਜੀ 7 ਲੱਖ ਰੁਪਏ ਜੇ ਸਾਲੀ ਡੈਕ ਦੇ ਲੈਣਾ ਬੰਦੇ ਨੇ।
ਹਾਂਜੀ।
ਤੇ ਜੇ ਡੈਕ ਨਹੀਂ ਲੈਣਾ ਤਾਂ ਮੰਨ ਲਓ ਦੇ ਦਾਂਗੇ ਆਪਾਂ 6.5 ਦਾ, 6.60 ਦਾ ਦੇ ਦਾਂਗੇ।
6,60,000 ਦਾ।
60,000 ਦਾ ਛੱਡ ਦਾਂਗੇ ਜੀ।
ਓਕੇ ਬਈ, ਜਾਇਜ਼ ਜਾਇਜ਼ ਕਿੰਨੇ ਦਾ ਕਰੋਗੇ ਟਰੈਕਟਰ?
ਬਸ ਸਹੀ ਜਿਹੀ ਜੀ ਦੱਸਿਆ ਜੀ, 6.5 ਦਾ ਸਹੀ ਛੱਡ ਦਾਂਗੇ ਜੀ, ਬਿਨਾਂ ਬਿਨਾਂ ਡੈਕ ਤੋਂ।
ਹੈਂ? ਸਹੀ ਆ। ਹੋਰ ਮਾਨਤਾਨ ਮੌਕੇ ਤੇ ਹੋ ਜਾਊਗਾ?
ਕੋਈ 5-10 ਹਜ਼ਾਰ ਦਾ ਕਰ ਦਾਂਗੇ।
ਲੈ ਵੀ ਮਿੱਤਰੋ, 5-10 ਹਜ਼ਾਰ ਤਾਂ ਮਾਨਤਾਨ ਇਹਦੇ ਵਿੱਚ ਹੋਊਗਾ। ਤੇ ਜਿਹੜਾ ਇਧਰਲੇ ਪਾਸੇ ਖੜਾ ਵੀ 3730 ਨਿਊ ਹਾਲੈਂਡ ਆ, ਇਹ ਕਿੰਨਾ ਮਾਡਲ ਹੈ?
ਹਾਂਜੀ ਹਾਂਜੀ। ਇਹ 10 ਮਾਡਲ ਆ ਜੀ।
ਅੱਛਾ ਜੀ, 2010 ਮਾਡਲ ਆ,
ਹਾਂ, ਪਲੱਸ ਵਾਲਾ ਗਾ ਇਹ, ਬਿਨਾਂ ਟਰਬੋ ਤੋਂ ਆ ਜੀ।
ਬਿਨਾਂ ਟਰਬੋ ਤੋਂ। PB 65 ਮੋਹਾਲੀ ਦਾ ਇਹਦਾ ਨੰਬਰ ਹੈ, ਹਨਾ?
ਹਾਂ ਹਾਂਜੀ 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 ਹਾਂਜੀ।
ਤੇ ਹੈਗਾ ਇਹ ਟੂ ਵੀਲ ਦੇ ਵਿੱਚ ਆ ਬਈ, ਹੈ?
ਹਾਂ, ਟੂ ਵੀਲ ਆ।
ਤੇ ਮੂਹਰੇ ਤੇ ਗੁੱਡੀਅਰ ਟਾਇਰ ਬਈ ਇਹ ਪਾਏ ਹੋਏ ਆ ਕਿ ਇਦਾਂ ਹੀ ਆਉਂਦੇ ਹੁੰਦੇ ਆ?
ਨਹੀਂ, ਪਾਏ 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 ਵੇ ਸੌਂਗ ਨਾਲ ਜੀ।
ਅੱਛਾ, ਪਾਏ ਹੋਏ ਨੇ, ਸ਼ੌਂਕ ਨੂੰ ਪਾਏ ਹੋਏ ਨੇ।
ਹਾਂ ਹਾਂ ਹਾਂਜੀ ਹਾਂਜੀ।
ਓਕੇ, ਉਦਾਂ ਇਹਦੀ ਕੀ ਕੰਡੀਸ਼ਨ ਹੋਣੀ ਹੈ ਟਾਇਰਾਂ ਦੀ?
ਟਾਇਰ ਜੀ ਮਗਰਲੇ ਹੈਗੇ 70 75 ਪੈਸੇ, ਮੂਹਰਲੇ 85 ਪੈਸੇ ਆ ਜੀ।
ਓਕੇ, ਧਰਮੇ ਰਿਮਾਂ ਦਾ ਚੈੱਕ ਕਰਵਾ ਦੇ, ਮਗਰਾਡਾਂ ਦੇ ਵਿੱਚੋਂ ਵੀ ਚੈੱਕ ਕਰਵਾ ਦੇ।
ਹਾਂ ਹਾਂ, ਰੀਜਨਲ ਆ ਜੀ, ਕੋਈ ਮਾੜਾ ਮੋਟਾ ਨਾਰਮਲ ਟੱਚਿੰਗ ਹੈਗੀ ਹੈ ਜੀ, ਉਹ ਮਾਡਲ ਨੀਵਾਂ ਆ ਗਿਆ ਤਾਂ ਜੀ ਇਹ।
ਤੇ ਉਦਾਂ ਵੀ ਕੰਡੀਸ਼ਨ ਦੇ ਵੀ ਓਰੀਜਨਲ ਹੀ ਆ ਬਈ? ਓਕੇ, ਠੀਕ ਹੈ ਜੀ।
ਕੋਈ ਹਿੱਸੇ ਉਸੇ ਤੇ ਮਾੜਾ ਮੋਟਾ ਸਦਰੀ ਸੁਦਰੀ ਦੇ ਰੰਗ।
ਛਤਰੀ, ਹਾਂ, ਛਤਰੀ ਬਿਲਕੁਲ ਨਵੀਂ ਆ।
ਹਾਂਜੀ ਹਾਂਜੀ, ਮਾੜੀ ਮੋਟੀ ਟੱਚਿੰਗ ਹੈਗੀ ਹੈ।
ਇਹਦੀ ਕੀ ਡਿਮਾਂਡ ਆ ਬਾਈ?
ਇਹ ਵੀ ਵਿਕ ਗਿਆ ਰੇਟਰ ਕੱਲ੍ਹ ਇਹ।
ਅਸੀਂ ਵਿਕ ਗਿਆ।
ਹਾਂ, ਕੱਲ੍ਹ ਵਿਕ ਗਿਆ।
ਚੱਲ ਫੇਰ ਤਾਂ ਹੁਣ ਆਪਾਂ ਕਾਹਨੂੰ ਦੱਸਣਾ ਵੀ ਕਿੰਨੇ ਦਾ ਵਿਕ ਗਿਆ, ਹਨਾ?
ਹਾਂ, ਨਹੀਂ, 4 ਲੱਖ ਦਾ ਵਿਕ ਗਿਆ ਜੀ।
4 ਲੱਖ ਦਾ ਜੀ।
ਹਾਂਜੀ ਹਾਂਜੀ ਹਾਂਜੀ।
ਕਿੱਥੋਂ ਕਿੱਥੋਂ ਦੇ ਬਾਈ ਲੈ ਗਏ ਇਹਨੂੰ?
ਇਹ ਮੁਕਤਸਰ ਨਹੀਂ ਲੈ ਗਏ ਜੀ।
ਅੱਛਾ, ਮੁਕਤਸਰ ਸਾਈਡ ਚਲਾ ਗਿਆ।
ਹਾਂ ਹਾਂ ਹਾਂ।
ਓਕੇ, ਤੇ ਆਹ 5500 ਤਾਂ ਆਪਾਂ ਹੁਣ ਸੇਲ ਕਰਨਾ, ਨਿਊ ਹਾਲੈਂਡ 5500, ਇਹ ਕਿੰਨਾ ਮਾਡਲ ਆ ਬਾਈ?
ਹਾਂ, ਇਹ ਸੇਲ ਕਰਨਾ ਜੀ। ਇਹ 11 ਮਾਡਲ ਆ ਜੀ।
ਓਕੇ,
ਤੇ 3 ਸਪੀਡ ਆ, ਉਹ 2 ਸਪੀਡ ਹੀ ਸੀਗਾ ਉਹ।
ਉਹ 2 ਸੀ, ਇਹ 3 ਸਪੀਡ ਹੈ।
ਹਾਂ, ਇਹ 3 ਹੈ ਜੀ।
ਓਕੇ, ਟਾਇਰ ਵੀ ਇਹਦੇ ਲਗਭਗ ਨਵਿਆਂ ਵਰਗੇ ਨੇ, ਹਨਾ?
ਹਾਂਜੀ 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 ਹਾਂਜੀ, 85 ਪੈਸੇ ਟਾਇਰ ਹੈਗਾ ਜੀ।
ਹਾਂ, 85 ਪੈਸੇ ਟਾਇਰ ਪਏ ਆ।
ਤੇ ਡਬਲ ਡਿਸਟ੍ਰੀਬਿਊਟਰ ਹੈਗਾ।
ਅੱਛਾ, ਡਬਲ ਡਿਸਟ੍ਰੀਬਿਊਟਰ ਚ ਆ ਗਿਆ ਇਹ।
ਹਾਂਜੀ, ਉਹ ਡਿਸਟ੍ਰੀਬਿਊਟਰ ਤੋਂ ਬਿਨਾਂ ਹੀ ਸੀ।
ਓਕੇ, ਧਰਮੇ ਮਗਰਾੜ ਮਗਰੂੜ ਫੌਜੀ ਟੇਪ ਹੋਏ ਹੋਏ ਨੇ ਸਾਰੇ।
ਹਾਂ ਹਾਂ ਹਾਂਜੀ ਹਾਂਜੀ।
ਪਿੱਛੋਂ ਲਿੰਕਾਂ ਦਾ ਚੈੱਕ ਕਰਵਾ ਦੇ ਸਾਰਾ।
ਹਾਂ, ਕੋਈ ਜੇ ਹੋਈ ਤਾਂ ਨਾਰਮਲ ਕਾਲੇ ਰੰਗ ਤੇ ਮਾੜੀ ਮੋਟੀ ਹੋ ਸਕਦੀ ਹੈ ਜੀ, ਕੋਈ ਹਿੱਸੇ ਤੇ ਕੋਈ ਲਿੰਕ ਤੇ ਹੋਰ ਨਹੀਂ।
ਹੂੰ, ਓਕੇ ਜੀ।
ਸੋ ਮਰਗਾੜ ਰੀਜਨਲ ਬਟ ਰਿਮ ਸਾਰਾ ਰੀਜਨਲ ਆ ਜੀ।
ਤੇ ਇਹ ਕਿੰਨੀ ਪਾਰਟੀ ਦੇ ਨਾਮ ਹੋਊਗਾ ਜੀ?
ਇਹ ਪਹਿਲੀ ਦੇ ਜੀ।
ਫਸਟ ਪਾਰਟੀ ਹੈ।
ਹਾਂਜੀ ਹਾਂਜੀ।
ਚੱਲ ਚਲਾਵੇ ਤਾਂ ਪੂਰਾ ਓਕੇ ਹੈ ਇਹ।
ਪੂਰਾ ਪੂਰਾ ਵਧੀਆ ਜੀ, ਬਲੋ ਬਲਾ ਕੁਛ ਨਹੀਂ ਜੀ।
ਕਿੰਨੇ ਕਿੰਨੇ ਦਾ ਬਣੂ ਮਤਲਬ ਮੌਕੇ ਤੇ ਇਹ?
ਇਹ ਦੀ ਛੱਡ ਦਿਆਂਗੇ ਜੀ ਆਪਾਂ 4 ਲੱਖ ਦਾ ਜੀ।
ਪੂਰੇ 4 ਲੱਖ ਦਾ।
ਹਾਂਜੀ ਹਾਂਜੀ ਹਾਂਜੀ।
ਹੁਣ ਆਪਣੇ ਨਾ ਕਈ ਵਾਰ,
ਇਹ ਬਿਨਾਂ ਟਰਬੋ ਤੋਂ 55 HP ਹੈ ਜੀ ਇਹ। ਇਹਦੀ ਮੰਗ ਵੱਧ ਆ, ਹਾਂ, 10 11 ਮਾਡਲ ਤੇ ਵੱਧ ਆ।
ਅੱਛਾ, 55 ਹਾਰਸ ਪਾਵਰ ਚ ਹੈ।
ਇਹ ਟਰਬੋ ਨਹੀਂ ਹੁੰਦਾ ਜੀ, ਇਹਦੀ ਵੱਧ ਡਿਮਾਂਡ ਆ ਜੀ।
ਓਕੇ,
ਸਿੰਪਲ ਇੰਜਨ ਹੈ। ਇੱਧਰ ਇੱਧਰ ਦਿਖਾ ਦਿਓ ਇੱਧਰ। ਇਹ 11 ਤੱਕ ਹੀ ਆਇਆ ਜੀ, 11 ਹੀ ਮਾਡਲ ਆਇਆ।
ਠੀਕ ਹੈ, ਠੀਕ ਆ। 11 ਮਾਡਲ ਤੱਕ ਹੀ ਆਏ ਨੇ ਇਹ, ਹੁਣ ਨਹੀਂ ਜਾਣੀ ਕਿ ਆਉਂਦੇ।
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਉਹਦੇ ਆਉਂਦੇ ਟਰਬੋ ਵਾਲੇ ਹੁੰਦੇ ਆ ਜੀ। ਇਹਦਾ ਡੀਜ਼ਲ ਖਰਚਾ ਵਾਲਾ ਘੱਟ ਆ, ਇੱਕ ਟੈਂਕੀ ਨਾਲ ਦਿਹਾੜੀ ਚੱਲ ਜਾਂਦਾ ਜੀ 50 ਲੀਟਰ 55 ਲੀਟਰ।
ਠੀਕ ਹੈ ਜੀ। ਓਕੇ, ਠੀਕ ਹੈ, ਠੀਕ ਆ। ਕਿੰਨੇ ਕੁ ਦਾ ਦੇ ਦਈਏ ਮਤਲਬ ਮੌਕੇ ਤੇ ਆਪਾਂ ਇਹਨੂੰ?
ਕੋਈ ਹੋਰ ਕਰ ਦਿਓ ਮਾੜਾ ਮੋਟਾ, 5-4 ਹਜ਼ਾਰ ਕੋਈ।
ਕਿੰਨਾ ਕੁ ਕਰ ਦਈਏ ਦੱਸ ਦਿਓ ਵੀ। 4 ਲੱਖ ਦਾ ਦਵਾਂਗੇ?
ਹਾਂ, 5-7 ਹਜ਼ਾਰ ਹੋਰ ਕਰ ਦਿਆਂਗੇ ਜੀ, ਕੋਈ ਨਾ।
ਜੇ ਕਹਾਂ ਵੀ 3 ਲੱਖ ਤੇ 80 ਹਜ਼ਾਰ ਦਾ ਟਰੈਕਟਰ ਆਪਾਂ ਦੇ ਦਈਏ, ਹੋ ਜੂ?
ਚਲੋ 85 ਦੇ ਦਾਂਗੇ ਜੀ, ਜੋ ਤੁਹਾਡੇ ਕਰਕੇ, ਤੁਹਾਡੇ ਕਰਕੇ।
80 ਚ ਹੀ ਕਰਵਾਵਾਂਗੇ। ਲੈ ਵੀ ਜਿਹੜਾ ਸੱਜਣ ਆ ਗਿਆ ਨਾ, 80,000 ਦਾ ਟਰੈਕਟਰ ਦੇ ਦਿਓ। ਠੀਕ ਹੈ ਜੀ।
ਠੀਕ ਹੈ।
ਤੇ ਬਈ ਜਿਹੜਾ ਆਹ ਖੜਾ ਇੱਧਰਲੇ ਪਾਸੇ ਅਰਜਨ 605,
ਇਹ 10 ਮਾਡਲ ਹੈ ਜੀ।
2010 ਮਾਡਲ, ਬਈ ਕੰਡੀਸ਼ਨ ਦਾ ਓਰੀਜਨਲ ਸਾਰਾ ਇਹ?
ਹਾਂਜੀ ਹਾਂਜੀ ਹਾਂਜੀ। ਇਹ ਰੀਜਨਲ ਹੈ ਜੀ। ਆ ਮਾੜਾ ਮੋਟਾ ਸਲਾਂਸਰ ਸਲੂਸਰ ਤੇ ਵੱਜਿਆ ਵਾ, ਸਲਾਂਸਰ ਹੋ ਗਿਆ ਜੀ ਮਾੜਾ ਮੋਟਾ ਤੇ ਰਿਮਾਂ ਤੇ ਹੋ ਗਿਆ ਜੀ।
ਓਕੇ,
ਸੋ ਸਾਹਿਬ ਮਡਗਾੜ ਰੀਜਨਲ ਹੈ ਜੀ।
ਕੰਡੀਸ਼ਨ ਤਾਂ ਕਾਫੀ ਚੰਗਾ ਟਰੈਕਟਰ ਹੈ।
ਹਾਂ ਹਾਂ ਹਾਂਜੀ ਹਾਂਜੀ। ਬੰਪਰ ਹੋ ਗਿਆ, ਸਲਾਂਸਰ ਹੋ ਗਿਆ, ਇਹ ਮਾੜਾ ਮੋਟਾ ਵੱਜਿਆ ਰਿਮਾਂ ਦੀਆਂ ਕੋਰਾਂ ਕਰਾਂ ਤੇ ਵੱਜਿਆ ਵਾ।
ਓਕੇ ਓਕੇ, ਠੀਕ ਹੈ ਜੀ।
ਇਹਦੇ ਮਗਰਲੇ ਟਾਇਰ 60% ਆ ਜੀ, 60 65।
ਹੂੰ,
ਮੂਹਰਲੇ ਇੱਕ ਅੱਧਾ ਕੁ, ਪਰਲਾ 60 70 ਪੈਸੇ, ਪਰਲਾ ਜ਼ਿਆਦਾ ਹੈਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਛਤਰੀ ਧਰਮੇ ਦਿਖਾ ਦੇ, ਬਿਲਕੁਲ ਨਵੀਂ ਆ, ਪਾਵਰ ਸਟੀਅਰਿੰਗ ਹੈ ਨਾ ਜੀ?
ਹਾਂ, ਮਗਰਲੇ ਲੋਕਾਂ ਦਾ ਪੂਰਾ ਵਧੀਆ ਪਾਵਰ ਸਟੀਅਰਿੰਗ ਹੈ ਜੀ, 2 ਸਪੀਡ ਆ ਜੀ ਇਹ।
2 ਸਪੀਡ ਚ ਹੈ।
ਹਾਂਜੀ ਹਾਂਜੀ। ਸਾਈਡ ਗੇਅਰ ਆ ਗਿਆ ਜੀ।
60 HP ਆ ਗਿਆ ਜੀ।
ਠੀਕ ਹੈ ਜੀ। ਹਾਂ, 605 60 ਹਾਰਸ ਪਾਵਰ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਬਈ ਮੈਨੂੰ ਇਹ ਦੱਸਿਓ, ਇਹ ਨੰਬਰ ਇਹਦਾ ਵੀ ਪੰਜਾਬ ਦਾ, ਇਹ ਕਿੰਨੀ ਪਾਰਟੀ ਦੇ ਨਾਮ ਹੋਊ?
ਇਹ ਹੈਗਾ ਪਹਿਲੀ ਪਾਰਟੀ ਦਾ ਬਈ।
ਅਸੀਂ ਵੀ ਫਸਟ ਹੈ।
ਹਾਂ, ਇਹਦੀ ਕਾਪੀ ਗਵਾਚ ਗਈ, ਨੰਬਰ ਇਹਦਾ ਜਲੰਧਰ ਦਾ ਸੀਗਾ। ਇਹ ਬਿਨਾਂ ਕਾਪੀ ਤੋਂ ਹੀ ਦੇਵਾਂਗੇ ਮੰਨ ਲਓ ਆਪਾਂ।
ਓਕੇ, ਬਿਨਾਂ ਕਾਪੀ ਤੋਂ ਹੀ ਦਵਾਂਗੇ,
ਹਾਂ, ਉਹ ਕੁਝ ਲੈ ਕੇ ਲੈ ਲੈਣਾ, ਚੋਰੀ ਚੱਪੇ ਦਾ ਫੁੱਲ ਜ਼ਿੰਮੇਵਾਰੀ ਆਪਣੀ।
ਉਹ ਜ਼ਿੰਮੇਵਾਰੀ ਆਪਣੀ ਹੈ।
ਹਾਂਜੀ ਹਾਂਜੀ ਹਾਂਜੀ।
10 ਮਾਡਲ ਹੈ, ਇਹਦਾ ਰੇਟ ਕੀ ਰਹੂਗਾ?
ਇਹ 275 ਦਾ ਦੇ ਦਾਂਗੇ ਜੀ।
10 ਮਾਡਲ 275 ਦਾ, ਮੌਕੇ ਤੇ ਕਿੰਨੇ ਦਾ ਚੁਕਾ ਦਈਏ?
ਹਾਂ, ਨਹੀਂ ਤਾਂ ਸਹੀ ਜੀ ਦੱਸਿਆ, 5-4 ਹਜ਼ਾਰ ਹੋਰ ਘੱਟ ਕਰ ਦਿਆਂਗੇ ਜੀ, ਜ਼ਿਆਦਾ ਤਾਂ ਨਹੀਂ ਹੋਣਾ।
5-4000।
ਊਂ ਤਾਂ ਇਹ ਮਤਲਬ ਜੇ ਕਾਪੀ ਹੁੰਦੀ ਤਾਂ 3.5 ਦਾ, 3.40 ਦਾ ਵਿਕ ਜਾਂਦਾ ਹੈ।
ਹਾਂ ਮਿੱਤਰੋ, 2010 ਮਾਡਲ ਹੈ, ਨੰਬਰ ਇਹਦਾ ਪੰਜਾਬ ਦਾ ਹੀ ਹੈ, ਹਨਾ ਜੀ?
ਹਾਂਜੀ ਹਾਂਜੀ, ਜਿੰਨਾ ਕੰਡੀਸ਼ਨ ਹੈ। ਹਾਂ, ਪੰਜਾਬ ਜਲੰਧਰ ਦਾ ਸੀਗਾ ਜੀ। ਜੇ ਲੱਭ ਗਈ ਤਾਂ ਦੇ ਵੀ ਦੇਵਾਂਗੇ, ਪਰ ਪੱਕਾ ਨਹੀਂ ਕਰਦੇ।
ਹਾਂ ਠੀਕ ਆ।
ਉਹ ਕਹਿੰਦੇ ਕਿ ਬੰਦੇ ਗਏ ਵੇ ਬਾਹਰ, ਵੀ ਘਰੇ ਆਉਣਾ, ਐਵੇਂ ਨਹੀਂ ਪਤਾ ਕਿੰਨਾ ਹੈ, PB 8 ਦਾ।
ਹਾਂ,
ਹਾਂਜੀ ਹਾਂਜੀ।
ਲੋਕ 2002-3 ਮਾਡਲ ਦਾ ਰੇਟ ਮੰਗਦੇ ਆ ਜੀ।
ਹਾਂਜੀ।
ਮੰਗਦੇ ਜੀ, ਬਿਲਕੁਲ ਮੰਗਦੇ ਆ।
ਹਾਂ, ਆਪਾਂ ਦੇਣ ਦੀ ਵਾਲੀ ਗੱਲ ਦੱਸੀ ਹੈ। ਕੋਈ ਟਰਾਲੇ ਨਹੀਂ ਚੱਲਿਆ ਜੀ। ਆਹ ਦਿਖਾਇਓ ਮੂਹਰੇ, ਕਈ ਵਾਲਾ ਕਹਿੰਦਾ ਟਰਾਲੇ ਵਾਲਾ ਹੋਊਗਾ, ਮਗਰਲੀ ਹੁੱਕ ਵੀ ਰੀਜਨਲ ਤੇ ਮੂਹਰਲੀ ਵੀ ਰੀਜਨਲ ਆ।
ਹਾਂ ਸਹੀ ਗੱਲ ਆ।
ਇਹ ਕਾਪੀ ਕਰਕੇ ਆਪਾਂ ਜਾਇਜ਼ ਰੇਟ ਗਏ।
ਲੈ ਮਿੱਤਰੋ, 2010 ਦਾ ਮਾਡਲ ਆ ਇਹ, ਨੰਬਰ ਇਹਦਾ ਪੰਜਾਬ ਦਾ। ਚੱਲ ਚਲਾਵੇ ਤਾਂ ਬਾਈ ਪੂਰਾ ਓਕੇ ਆ।
ਪੂਰਾ ਪੂਰਾ ਇੰਜਨ ਗੇਅਰ, ਕੋਈ ਆਵਾਜ਼ ਵੀ ਨਹੀਂ।
ਕਿੰਨੇ ਚ ਦੇ ਦਈਏ? ਦੱਸ ਦੋ ਕਰਨਾ ਖੁੱਲ ਕੇ ਚ ਦੱਸ ਦਿਓ।
ਕੋਈ ਪੰਜ ਚਾਰ ਘੱਟ ਦੇ 70 ਦਾ ਦੇ ਦਾਂਗੇ।
2,60,000 ਦਾ ਦਵਾ ਦਈਏ।
60 ਦਾ ਧੱਕਾ ਜੀ, ਪਹਿਲਾਂ ਹੀ ਜਾਇਜ਼ ਗਿਆ।
2,60,000 ਦਾ ਬਣੂ ਮਿੱਤਰੋ, ਜੇ ਕਿਸੇ ਸੱਜਣ ਨੇ ਖਰੀਦਣਾ, ਨੰਬਰ ਸਕਰੀਨ ਤੇ ਆ, ਕਰੋ ਕਰਾਂ ਡਾਇਲ।
ਹਾਂ ਹਾਂ ਹਾਂ।
ਤੇ ਬਈ ਹੁਣ ਉਹ ਪ੍ਰੀਤ ਵੀ ਦਿਖਾ ਦਈਏ ਆਪਾਂ।
ਹਾਂਜੀ।
ਆਹ 6049 ਕਿੰਨਾ ਮਾਡਲ ਆ?
ਇਹ ਮਾਡਲ 10 ਆ ਜੀ।
2010 ਮਾਡਲ। ਓਕੇ, ਨੰਬਰ ਇਹਦਾ ਵੀ ਪੰਜਾਬ ਹੀ ਆ ਬਾਈ, ਹਨਾ?
ਹਾਂ, ਪੰਜਾਬ ਹੀ ਹੁੰਦੇ ਆ ਜੀ ਆਪਣੇ ਕੋਲੇ।
ਕੰਡੀਸ਼ਨ ਦਾ ਵੀ ਓਰੀਜਨਲ ਆ ਬਾਈ ਇਹ?
ਹਾਂ, ਬਾਘੇ ਪੁਰਾਣੇ ਦਾ ਨੰਬਰ ਆ ਜੀ, ਮੋਗੇ 'ਚ ਪੈਂਦਾ ਬਾਘਾ ਪੁਰਾਣਾ।
ਹਾਂਜੀ।
ਸਾਰਾ ਓਰੀਜਨਲ ਟਰੈਕਟਰ ਜੀ, ਐ ਨਹੀਂ ਕੋਈ ਰਿਮ ਪੇਂਟ ਜਾਂ ਬਾਡੀ ਕਿਤੋਂ ਵੀ ਪੇਂਟ ਨਹੀਂ ਗਾ।
ਓਕੇ, ਲਿੰਕਾਂ ਤੋਂ ਲੈ ਕੇ ਜਾਨੀ ਕਿ ਬੰਪਰ ਤੱਕ ਓਰੀਜਨਲ ਹੈ।
ਹਾਂ, ਸਾਰਾ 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 ਮੂਹਰੇ ਪੂਰਾ ਵਧੀਆ, ਕੋਈ ਟਰਾਲੇ ਦਾ ਨਹੀਂ ਚੱਲਿਆ।
ਚੱਲ ਚਲਾਵੇ ਤਾਂ ਕਿਵੇਂ ਆ?
ਮੂਹਰਲੀ ਹੁੱਕ ਦਿਖਾ ਦਿਆ ਕਰੋ, ਇੱਥੇ ਪਤਾ ਲੱਗ ਜਾਂਦਾ ਜੇ ਹੋਵੇ, ਮਗਰਲੀ ਦਿਖਾ ਦਿਓ। ਇਹ ਸੇਲ ਟਰੈਕਟਰ ਹੈਵੀ ਬਹੁਤ ਆਏ ਆ, ਜਿਵੇਂ 12 ਮਤਲਬ 20 ਕੀ ਹਲਕੇ ਆਏ ਸੀ, ਬਹੁਤ ਹੈਵੀ ਆਇਆ। 10 11 ਮਾਡਲ ਤਾਂ ਪੂਰੀ ਮੰਗ ਆ ਜੀ।
ਓਕੇ, ਤਰ ਮੇਰੇ ਮਾਤਾ ਕਰਵਾਈ ਚੈੱਕ।
ਹਾਂਜੀ, ਸਾਰਾ ਰੀਜਨਲ ਹੈ ਜੀ 10 ਮਾਡਲ ਦੇ ਹਿਸਾਬ ਨਾਲ।
ਤੇ ਵੀ ਆਹ ਲਿੰਕ ਇਹਦੀ ਮਤਲਬ ਗੋਲ ਜੀ ਕਿਵੇਂ ਆ?
ਇਹ ਬਸ ਗੋਲ ਜੀ ਆਈ ਹੈ ਜੀ, ਉਧਰ ਲੋਕਾਂ ਨੂੰ ਪਸੰਦ ਕਈ।
ਅਸੀਂ ਨਾਲ ਹੀ ਆਈ ਤੀ।
ਹਾਂ, ਨਾਲ ਹੀ ਹੈ ਕਈ ਏਰੀਆ 'ਚ।
ਓਕੇ, ਵੀ ਬੜਾ ਪਤਾ ਤਾਂ ਮੈਂ ਸਾਰਾ ਦਿਖਾ ਦੇ ਟਰੈਕਟਰ।
ਹਾਂ, ਸਾਰਾ ਰੀਜਨਲ ਹੈ ਜੀ।
Centre gear power
centre steering, power steering, 60 ਕੁ ਪੈਸੇ ਟਾਇਰ ਆ ਜੀ।
ਓਕੇ,
60 HP।
60 HP ਹੈ ਜੀ।
ਤੇ ਮਾਡਲ ਦੱਸਿਆ ਸੀ ਤੁਸੀਂ ਨੇ 2010, Power steering, number ਇਹਦਾ ਬਾਘੇ ਪੁਰਾਣੇ ਦਾ।
10 ਜੀ। ਹਾਂ, power steering. ਬਾਘੇ ਪੁਰਾਣੇ ਦਾ।
ਇਹਦਾ ਰੇਟ ਕੀ ਹੈ, ਡਿਮਾਂਡ ਕੀ ਆ?
ਦੂਜੇ ਓਨਰ ਦਾ 285 ਹੈ ਜੀ।
2,85,000।
ਹਾਂਜੀ ਹਾਂਜੀ ਹਾਂਜੀ।
ਕਿੰਨੇ ਦਾ ਭੜਕਾ ਦਈਏ?
5-7 ਹਜ਼ਾਰ ਘੱਟ ਦੇ ਦਾਂਗੇ ਜੀ, 76 ਦਾ ਛੱਡ ਦਾਂਗੇ ਜੀ।
ਚੱਕੋ ਮਿੱਤਰੋ 70 ਦਾ।
ਹਾਂ ਹਾਂਜੀ
ਹਾਂ, ਵੀਡੀਓ ਦੱਸ ਦਿਓ ਬਾਈ ਉਹਨਾਂ ਨੂੰ ਵੀ ਤੁਹਾਡੀ ਵੀਡੀਓ ਦੇਖ ਕੇ ਆਇਆ, ਤੁਹਾਡਾ ਮਾਣ ਤਾਣ ਵਧੀਆ ਹੋਊ।
ਹਾਂਜੀ ਹਾਂਜੀ
ਤੇ ਬਾਈ ਜਿਹੜਾ ਆਹ ਖੜਾ ਹੁਣ 5310 ਕਾਲੇ ਢਿੱਡ ਦੇ ਵਿੱਚ ਆ।
ਹਾਂਜੀ ਹਾਂਜੀ।
ਇਹ 10 ਦੇ ਲਾਸਟ ਦਾ ਜੀ।
ਅੱਛਾ, 10 ਦੇ ਲਾਸਟ ਦਾ ਇਹ।
ਜਮਾ 10 ਦੇ ਲੱਖ ਦਾ ਆ। ਪੰਪ ਵਾਲੀ ਸੀਲ ਨਹੀਂ ਖੁੱਲੀ ਹਲੇ ਤੱਕ, ਕੰਬਾਈਨ ਤੂੜੀ ਵਾਲੀ ਚੱਲੇ ਵਾਲੀ ਗਾਰੰਟੀ ਹੈ ਜੀ। ਆਹ ਦੇਖੋ, ਸੋ ਵੀ ਦਿਖਾ ਦਿਓ ਮਾੜੀ ਜੀ। ਤੇ ਨਾ ਮੂਹਰੇ ਜਾਲੀ ਲੱਗੀ, ਰੇਡੀਏਟਰ ਉਵੇਂ ਹੀ ਪਿਆ ਦੇਖੋ। ਕਿਉਂ ਉਧਰਲੇ ਏਰੀਆ ਚੋਂ ਆਇਆ, ਮੋਹਾਲੀ ਏਰੀਆ ਚੋਂ, ਡੇਰਾ ਬੱਸੀ ਦਾ ਨੰਬਰ ਆਇਆ ਇਹਦਾ।
ਸਹੀ ਗੱਲ ਆ ਬਾਈ। ਅੱਛਾ, ਡੇਰਾ ਬੱਸੀ ਦਾ ਨੰਬਰ ਹੈ।
ਹਾਂ, ਉਧਰ ਕਮਾਇਨਾ ਕਮੂਨਾ ਦੀ ਮਤਲਬ ਤੋਰੇ ਫੇਰੇ ਤਾਂ ਚੱਲਿਆ ਵਾਗਾ।
ਉਧਰੋਂ ਟਰੈਕਟਰ ਵੀ ਚੰਗੇ ਮਿਲਦੇ ਆ ਬਾਈ।
ਹਾਂਜੀ ਹਾਂਜੀ, ਡੇਰਾ ਬੱਸੀ ਤੋਂ ਲੈਤਾ ਇਹ।
ਇਹ ਕੰਡੀਸ਼ਨ ਦਾ ਵੀ ਓਰੀਜਨਲ ਹੀ ਆ ਸਾਰਾ।
ਹਾਂ, ਰੀਜਨਲ PB 70 ਆ ਤੇ ਸਾਰੇ ਰਿਮ ਰੀਜਨਲ ਆ ਜੀ, ਹਜੇ ਤੱਕ ਖੁੱਲੇ ਨਹੀਂ ਗੇ।
ਹੂੰ। ਓਕੇ,
ਤੇ ਸਾਰੀ ਸੋ ਮਡਗਾੜ ਤੇ ਕੋਈ ਕਾਲੇ ਰੰਗ ਤੇ ਮਾੜਾ ਮੋਟਾ ਮੂਹਰਲੇ ਹਿੱਸੇ ਉਸੇ ਤੇ ਹੋ ਸਕਦਾ, ਰਿੰਬ ਹਲੇ ਤੱਕ ਖੁੱਲੇ ਨਹੀਂ ਹੈਗੇ ਜਮਾ।
ਮਤਲਬ ਆਪਾਂ ਕੁਛ ਨਹੀਂ ਕਰਵਾਇਆ ਇਹਦਾ।
ਨਹੀਂ ਨਹੀਂ, ਆਪਾਂ ਨਹੀਂ ਕੁਛ ਵੀ ਕਰਵਾਇਆ। ਕੋਈ ਸਪਰੇਅ ਸਪਰੂ ਪਹਿਲਾਂ ਜ਼ਿਮੀਂਦਾਰ ਮਾਰ ਦਿੰਦੇ ਆ, ਜਿਵੇਂ ਆਹ ਡੰਡੇ ਡੁੰਡੇ ਤੇ ਮਾਰਤੀ ਜਾਂ ਕੋਈ ਹੁੱਕ ਤੇ ਪਹਿਲਾਂ ਐ।
ਠੀਕ ਹੈ ਜੀ।
ਆਪਾਂ ਨਹੀਂ ਕੁਛ ਵੀ ਕਰਿਆ ਇਹਦਾ। ਹੁੱਕ ਵੀ ਹਾਂ ਹਾਂ, ਹੁੱਕ ਲਾਈਕਾਂ ਸਾਰੇ ਨੇ।
ਮਾਡਲ 2010 ਆ, 10 ਦੇ ਲਾਸਟ ਦਾ।
ਆਰਸੀ ਦੇ 11 ਦੀ ਹੈ ਜੀ।
ਅੱਛਾ, ਆਰਸੀ 11 ਚ ਬਣੀ ਹੋਈ ਆ।
ਹਾਂ, ਡਬਲ ਡਿਸਟ੍ਰੀਬਿਊਟਰ ਹੈ ਜੀ, ਡਬਲ ਪੀਟੀਓ ਹੈਗਾ।
ਧਰਮੇ ਡਬਲ ਪੀਟੀਓ, ਡਬਲ ਡਿਸਟ੍ਰੀਬਿਊਟਰ ਹੈ।
ਹਾਂ, ਹਾਂਜੀ ਹਾਂਜੀ ਹਾਂਜੀ।
ਮਾਡਲ ਵੀ 2010 ਹੈ ਤੇ 10 ਦੇ ਲਾਸਟ ਮਹੀਨੇ ਦਾ ਨਿਕਲਿਆ ਹੋਇਆ, ਯਾਨੀ ਕਿ 11 ਚ ਇਹਦੀ ਆਰਸੀ ਬਣੀ ਹੋਈ ਆ।
ਹਾਂ, 80 ਪੈਸੇ ਟਾਇਰ ਹੈ ਜੀ। ਹਾਂ, ਆਰਸੀ 11 ਦੀ ਬਣੀ ਹੈ, ਪਾਸਿੰਗ ਪਈ ਹੈ ਜੀ ਇਹਦੀ ਹਲੇ।
ਪਾਸਿੰਗ ਪਈ ਆ।
ਪਈ, ਪਾਸਿੰਗ ਪਈ, ਸਾਲ ਦੀ ਪਈ ਹੈ ਜੀ।
ਅੱਛਾ।
ਸਰਕਾਰੀ ਪਲੇਟਾਂ ਲੱਗੀਆਂ ਵੀਆਂ ਜੀ। ਨਾ ਹੋ ਜਾਊਗਾ ਜੀ। ਮੂਹਰਲੇ ਟਾਇਰ ਅੱਧੇ ਮੰਨ ਲਓ ਜੀ, ਮਗਰਲੇ 80 ਪੈਸੇ।
ਹੀਟ ਗਾਰਡ ਵੀ ਲੱਗੇ ਹੋਏ ਨੇ, ਮੈਟਿੰਗ ਵੀ ਧਰਮੇ ਸਾਰੀ ਦਿਖਾ ਦੇ।
ਹਾਂਜੀ ਹਾਂਜੀ। ਹਾਂ, ਸਾਰੇ ਪੈਰ ਪੂਰ ਨਾਲ ਰੀਜਨਲ ਹੈ ਜੀ।
ਲੈ ਲੈ ਹਾਂ ਲੈ,
ਅਗਲਾ ਕਹਿੰਦਾ ਸਾਡੀ ਪੇਂਟ ਕਰਕੇ ਨਾ ਹੋਵੇ, ਚੱਕ ਕੇ ਦਿਖਾ ਦਿਓ ਮਾੜਾ ਜਿਹਾ। ਪੇਂਟ 53 ਤੋਂ ਚੱਲਿਆ, ਮੀਟਰ ਮੋਟਰ ਸਾਰੇ ਚੱਲਦੇ ਆ ਜੀ।
5300 ਘੰਟਾ ਓਰੀਜਨਲ ਚੱਲਿਆ ਜੀ।
ਅੱਛਾ, ਓਰੀਜਨਲ 5300 ਘੰਟੇ ਚੱਲਿਆ ਹੋਇਆ।
ਹਾਂ, ਚਲੋ ਕੀ ਪਤਾ ਵੱਧ ਹੋਵੇ, ਪਰ ਮੀਟਰ ਤੇ 53 ਜੀ ਇਹ।
ਧਰਮੇ ਛਤਰੀ ਵੀ ਦਿਖਾ ਦੇ। ਅਸਲ ਬਈ ਪਤਾ ਗੱਲ ਕੀ ਹੈ, ਟਰੈਕਟਰ ਦਾ ਖੜਾ ਬਈ ਦੱਸਦਾ ਇਹ ਪੂਰੇ ਨਾ ਸੌਂਕੀ ਜੇ ਬਾਈ ਦੇ ਘਰੋਂ ਆਇਆ ਹੋਇਆ ਹਨਾ।
ਹਾਂ ਹਾਂ ਹਾਂ, ਹਾਂਜੀ। ਨਹੀਂ, ਉਧਰ ਹੈ ਨਹੀਂ, ਖੇਤੀ ਜ਼ਿਆਦਾ ਨਹੀਂ ਹੈਗੀ ਲੋਕਾਂ ਕੋਲੇ।
ਹਾਂ ਬਈ, ਕੀ ਡਿਮਾਂਡ ਹੈ ਇਹਦੀ?
ਇਹਦੀ ਡਿਮਾਂਡ ਤਾਂ ਹੈਗੀ ਹੈ ਵੀ 75,000 ਰੁਪਈਆ ਜੀ।
ਅੱਛਾ, ਹਾਂਜੀ,
475। ਤੇ ਪਰ ਦੇ ਦਿਆਂਗੇ 60,000 ਦਾ, ਬਸ ਜਾਇਜ਼ ਰੇਟ ਹੀ ਆ। ਊਂ ਤਾਂ ਵਿੱਚ 5-5 ਵੀ ਲੱਖ ਮੰਗੀ ਜਾਂਦੇ, ਆਪਾਂ ਬਾਹਰ ਰੇਟ ਨਹੀਂ ਮੰਗਦੇ।
ਓਕੇ।
ਫਿਰ ਐਵੇਂ ਮਤਲਬ ਘੱਟੀ ਚੱਲੋ, ਉਹਦਾ ਫਾਇਦਾ ਨਹੀਂ। 50-50 ਹਜ਼ਾਰ ਰੁਪਈਆ।
ਯਾਨੀ ਕਿ 4,50,000 ਦਾ ਟਰੈਕਟਰ ਆਪਾਂ ਦੇ ਦਾਂਗੇ।
55 ਛੱਡ ਦਿਆਂਗੇ ਜੀ।
4,50,000 ਦੀ ਬਣੂ ਮਿੱਤਰੋ।
ਨਹੀਂ,
ਛੋਟ ਬੇਸ਼ੱਕ ਨਾ ਕਰਿਓ, ਟਰੈਕਟਰ ਤੁਹਾਡਾ ਬੜਾ ਚੰਗਾ ਹੈ।
ਹਾਂਜੀ, ਬਸ ਆਪਾਂ ਭਕਾਈ ਜੀ ਵਾਲਾ, ਬਸ ਅਗਲਾ ਭਕਾਈ ਜੀ ਨਾ ਕਰੇ, ਭਕਾਈ ਵਾਲਾ ਰੇਟ ਨਹੀਂ ਆਪਾਂ ਮੰਗਣਾ ਵੀ ਐਵੇਂ ਆ ਕੇ 20 30 ਵੱਧ ਮੰਗੀ ਚਲੋ, ਘੱਟ ਚਲੋ।
ਤੱਥ ਕੋਈ ਨਹੀਂ ਹੈਗੀ ਵੀ ਕੋਈ ਸੱਜਣ ਆ ਕੇ ਕਹਿ ਦੂ ਵੀ ਆਹ ਚੀਜ਼ ਹੈ ਹਨਾ। ਹਾਂ, ਸਿਰਫ ਮਿੱਤਰੋ ਟਰਾਈ ਲਿਓ ਤੇ ਪੈਸੇ ਫੜਾ ਕੇ ਟਰੈਕਟਰ ਹੱਕ ਕੇ ਲੈ ਜਿਓ ਹਨਾ।
ਹਾਂ ਹਾਂ, ਸਰਵਿਸ ਵੀ ਹੋਈ ਵੀ ਹੈ ਜੀ। ਬੰਦਾ ਏਜੰਸੀ ਸਰਵਿਸ ਕਰਾਉਣ ਆਇਆ ਸੀ, ਛੋਟਾ 4 ਵੀਲ ਲੈ ਗਿਆ 50 38।
ਅੱਛਾ, ਸਰਵਿਸ ਵੀ ਓਕੇ।
ਹਾਂ, ਸਰਵਿਸ ਜਮਾਂ ਤਾਜ਼ੀ ਹੋਈ ਵੀ ਹੈ।
ਲੈ ਵੀ ਮਿੱਤਰੋ, ਰੁਪਈਆ ਵੀ ਜਾ ਕੇ ਲਾਉਣ ਦੀ ਲੋੜ ਨਹੀਂ ਯਾਰ ਹਨਾ।
ਹਾਂ ਹਾਂ, ਸਰਵਿਸ ਇਹਦੀ ਹੋਈ ਵੀ ਹੈ।
ਤੇ ਬਈ ਜਿਹੜਾ ਆਹ ਖੜਾ 50 60 ਈ, ਇਹ ਵੀ ਦੱਸਿਓ ਕਿੰਨਾ ਮਾਡਲ ਆ?
ਹਾਂਜੀ, ਇਹ 14 ਮਾਡਲ ਆ ਜੀ।
2014 ਮਾਡਲ ਹੈ।
ਹਾਂ, ਡਬਲ ਡਿਸਟ੍ਰੀਬਿਊਟਰ ਆ ਤੇ ਰਿਵਰਸ ਪੀਟੀਓ ਆ ਜੀ, ਤੇ ਟਾਇਰ ਚਾਰੇ ਨਵੇਂ ਆ ਜੀ, ਤੇ ਚੱਲਿਆ ਵਾ 4500 ਘੰਟਾ ਜੀ।
ਹਾਂਜੀ। ਓਕੇ। ਲੈ ਵੀ ਮਿੱਤਰੋ, 4500 ਘੰਟਾ ਚੱਲਿਆ ਹੋਇਆ,
ਤੇ ਫੁੱਲ ਟੌਪ ਆ, ਖੁੱਲ੍ਹਵਾਂ ਵੀ ਹਿੱਸਾ ਹੈਗਾ ਜੀ, ਤੇ ਸਟੀਅਰਿੰਗ ਵੀ ਉੱਚਾ ਨੀਵਾਂ ਹੁੰਦਾ ਹੈਗਾ ਜੀ। ਹਾਂ, ਹਾਂਜੀ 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 ਹਾਂਜੀ।
ਐਡਜਸਟੇਬਲ ਸਟੀਅਰਿੰਗ ਹੈ। ਦਿਖਾਓ ਧਰਮੇ ਵਿੱਚੋਂ ਵੀ ਕੰਡੀਸ਼ਨ ਗੱਲਬਾਤ।
ਇਹ ਰੂਟਰ ਪੰਪ 'ਚ ਹੀ ਆਇਆ ਜੀ, 65 ਪਾਵਰ ਦਾ ਹੈਗਾ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੋਰ ਵੀ ਆ ਦੇਖੋ, ਆਹ ਸਾਰੇ ਸਟੀਕਰ ਸਟੂਕਰ ਦਿਖਾ ਦੇ। ਲੈ ਸੈਲਫ ਵਾਲੇ ਉਦਾਂ ਹੀ ਖੜੇ ਆ।
60 ਪਾਵਰ ਦਾ ਹੈ। ਹਾਂਜੀ ਹਾਂਜੀ, 53 5 ਤੋਂ ਬਾਅਦ ਆਇਆ।
ਹੀਟ ਦਾ ਟੌਪ ਮਾਡਲ ਚ ਆ ਬਾਈ ਇਹ ਹਨਾ।
ਹਾਂਜੀ ਹਾਂਜੀ।
ਟੌਪ ਮਾਡਲ ਹੈ, ਖੁੱਲਦਾ ਹਿੱਸਾ, ਡਬਲ ਪੀਟੀਓ, ਡਬਲ ਡਿਸਟ੍ਰੀਬਿਊਟਰ।
ਖੁੱਲਦਾ ਹਿੱਸਾ ਲੱਗੀਆਂ ਵਾਲਾ ਜੀ, ਡਬਲ ਡਿਸਟ੍ਰੀਬਿਊਟਰ ਮਗਰ।
ਓਕੇ ਓਕੇ ਓਕੇ। ਸਾਰਾ ਲਾ ਕਰਵਾ, ਪੈਰਦਾਨਾਂ ਦਾ ਚੈੱਕ ਕਰਵਾ ਦੇ।
ਹਾਂ, ਮਗਰ ਦੀ ਦਿਖਾ ਦਿਓ।
ਇੱਥੋਂ ਦਾ ਆਪਣੇ ਵਾਲੇ ਉਹੀ ਰੰਗ ਚੱਕ ਦਿੰਦੇ ਨੇ। ਇਹਦਾ ਨੰਬਰ ਕਿੱਥੋਂ ਦਾ ਬਾਈ?
ਹਾਂਜੀ, ਇਹਦਾ ਨੰਬਰ
ਕਿੱਥੋਂ ਦਾ ਨੰਬਰ ਇਹਦਾ?
ਆ ਜਲੰਧਰ ਦਾ।
ਜਲੰਧਰ ਦਾ ਜੀ, PB 8।
ਜਲੰਧਰ ਦਾ, PB 08।
ਹਾਂਜੀ ਹਾਂਜੀ।
ਟਾਇਰਾਂ ਦੀ ਕੰਡੀਸ਼ਨ ਦਿਖਾ ਧਰਮੇ, ਚੌਕੜੇ ਟਾਇਰਾਂ ਦਾ ਨਵਿਆਂ ਵਰਗਾ ਪਿਆ।
ਜਮਾ ਨਵਾਂ ਜੀ, ਰੈਂਬਰ ਰੂੰਬਰ ਓਰੀਜਨਲ ਜੀ।
ਮਗਰਾੜ ਚੈੱਕ ਕਰਵਾ ਦੇ। ਲੈ
ਇਹਦੇ 16 ਨੂੰ 30 ਦੇ ਟਾਇਰ।
ਤੇ 16 ਨੂੰ 30 ਦੇ ਟਾਇਰ ਹੁੰਦੇ ਆ, 16 ਨੂੰ 30 ਦੇ ਜੀ, ਉਹ ਵੱਡੇ ਵੱਡੇ ਟਾਇਰਾਂ।
16 ਦੇ ਟਾਇਰਾਂ 'ਚ ਇਹ। ਬਾਕੀ ਹੋਰ ਵੀ ਆ, ਰਿਮ ਅੰਦਰਲੇ ਪਾਸੋਂ ਵੀ ਚੈੱਕ ਕਰਵਾ।
ਆਹ ਡਬਲ ਡਿਸਟ੍ਰੀਬਿਊਟਰ ਆ, ਦਿਖਾ ਦਿਆ ਕਰੋ ਇਹ। ਇਹਦੀ ਮੰਗ ਹੈ ਕਿ ਕੰਬਾਈਨ ਕਮੂਨ ਤੇ ਲਾਉਣਾ, ਹੁੱਕ ਓਰੀਜਨਲ ਪਈ ਹੈ ਤੇ ਵੱਢੀ ਨਹੀਂ ਕੋਈ।
ਹਾਂ, ਹੁੱਕ ਦਿਖਾ ਦੇ। ਸਹੀ ਗੱਲ ਆ, ਕੋਈ ਵੱਢੀ ਨਹੀਂ ਹੋਈ ਜ਼ਿਆਦਾ।
ਹਾਂਜੀ ਹਾਂਜੀ। ਤੇ ਫਾਈਬਰ ਦੀ ਛਤਰੀ ਲੱਗੀ ਹੈ ਜੀ, ਕੰਪਨੀ ਦੀ, ਕੰਪਨੀ ਵਾਲੀ ਛਤਰੀ ਹੈ ਜੀ ਇਹ, ਬਾਅਦ ਚ ਨਹੀਂ ਲੱਗੀ ਵੀ।
ਠੀਕ ਹੈ ਜੀ। ਅੱਛਾ, ਇਹ ਕੰਪਨੀ ਜਿਹੜੀ ਨਾਲ ਆਉਂਦੀ ਹੈ।
ਹਾਂ, ਨਾਲ ਆਉਂਦੀ ਹੈ ਇਹਦੀ ਸਪੈਸ਼ਲ ਆ, ਪਾਈਪ ਦੂਜਾ ਹੁੰਦਾ, 30 35 ਹਜ਼ਾਰ ਛਤਰੀ ਹੈ ਜੀ ਇਹ।
ਅੱਛਾ,
ਹਾਂਜੀ ਹਾਂਜੀ।
LED ਲਾਈਟਾਂ।
LED ਲਾਈਟਾਂ ਲੱਗੀਆਂ ਸਾਰੀਆਂ।
LED ਲਾਈਟਾਂ ਲੱਗੀਆਂ ਹੋਈਆਂ ਨੇ।
ਸਟੀਅਰਿੰਗ ਇਹਦਾ ਉੱਚਾ ਨੀਵਾਂ ਹੁੰਦਾ ਜੀ, ਐਂ ਗਾਂਹ ਪਛਾਂ ਸਿਸਟਮ।
ਆਹ ਦੇ ਹਲਕਾ ਬੰਦਾ ਇਹਨੂੰ ਨੇੜੇ ਕਰ ਲੈਂਦਾ, ਭਾਰਾ ਬੰਦਾ ਥੋੜਾ ਦੂਰ ਕਰ ਲੈਂਦਾ ਹਨਾ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਹਾਂਜੀ,
ਦੱਸਿਆ ਸੀ ਬਈ ਇਹ 5300 ਘੰਟਾ, 4500 ਘੰਟਾ ਚੱਲਿਆ ਹੋਇਆ।
4500। 5300 ਤਾਂ ਚੱਲਿਆ ਵਾ, 53 10 55।
ਓਕੇ, ਇਹ 4500 ਘੰਟਾ ਚੱਲਿਆ ਹੋਇਆ, ਮਾਡਲ ਹੈਗਾ 2014 ਹਨਾ, ਫੁੱਲ ਟੌਪ ਆ।
ਹਾਂ ਹਾਂ, 14, ਹਾਂਜੀ, ਫੁੱਲ ਟੌਪ ਆ ਜੀ। ਹਾਂਜੀ, ਇਹਦੀ ਡਿਮਾਂਡ 5.25 ਹੈ ਜੀ।
ਇਹਦੀ ਡਿਮਾਂਡ ਕੀ ਆ ਬਾਈ?
ਹਾਂ, ਪਹਿਲੇ ਪਹਿਲੇ ਮਾਲਕ ਦਾ ਜੀ, ਫਸਟ ਪਾਰਟੀ ਦਾ।
5.25 ਲੱਖ। ਅੱਛਾ, ਫਸਟ ਪਾਰਟੀ ਹੈ। ਇਹ ਕਿੰਨੇ ਦਾ ਦਵਾਂਗੇ ਆਪਾਂ ਮੌਕੇ ਤੇ?
ਇਹ ਦੇ ਦਾਂਗੇ 5-10 ਦਾ ਦੇ ਦਾਂਗੇ ਜੀ, ਜਮਾਂ ਸਹੀ।
ਪੂਰਾ ਹੀ? ਜੇ ਮੈਂ 10,000 ਚੱਕਦਾ ਇਹਦੇ ਵਿੱਚੋਂ?
ਹਾਂਜੀ, ਐਂ ਤਾਂ ਕੋਈ ਗੱਲ ਨਹੀਂ, ਮੋੜਦੇ ਨਹੀਂ ਤੁਸੀਂ ਹੁਣ।
ਲੈ ਮਿੱਤਰੋ, ਪੂਰੇ 5 ਲੱਖ ਦਾ ਟਰੈਕਟਰ ਬਣੂ ਜੇ ਕਿਸੇ ਸੱਜਣ ਨੇ ਖਰੀਦਣਾ।
ਹਾਂ ਹਾਂ, ਚਾਹੇ ਹਾਂ ਬਾਹ, ਹਾਂ ਹਾਂ ਹਾਂ, ਬਾਹ ਕੇ ਲੈ ਜਾਣ, ਫੁੱਲ ਤਸੱਲੀ ਹੈ ਜੀ।
2014 ਮਾਡਲ, 50 60 E, ਸਿਰਫ 4500 ਘੰਟਾ ਚੱਲਿਆ ਹੋਇਆ, ਨੰਬਰ ਪੰਜਾਬ ਦਾ, ਪਾਰਟੀ ਫਸਟ ਹੈ। ਹਾਂ, ਡਬਲ PTO ਹੈ, ਹਾਂ, ਡਬਲ ਡਿਸਟ੍ਰੀਬਿਊਟਰ ਹੈ, ਖੁੱਲ੍ਹਵਾਂ ਹਿੱਸਾ, ਚਾਰੇ ਟਾਇਰ ਨਵੇਂ ਵਰਗੇ ਨੇ।
ਹਾਂ, ਇਹ ਖੁੱਲ੍ਹਵਾਂ ਹਿੱਸਾ ਜੀ, ਸਟੀਅਰਿੰਗ ਉੱਚਾ ਨੀਵਾਂ ਹੁੰਦਾ। ਹਾਂ, 16 ਤੋਂ 30 ਦੇ ਟਾਇਰ ਆ ਵੱਡੇ ਮੰਨ ਲਓ ਹੁੰਦੇ ਦੇ।
ਟੌਪ ਮਾਡਲ ਆ ਇਹ ਟਰੈਕਟਰ।
ਹਾਂ, ਵੱਡੇ ਟਾਇਰਾਂ ਦੇ ਵਿੱਚ ਹਨਾ।
ਇਹ
ਟਰੈਕਟਰ ਦੇਖਣ ਨੂੰ ਬਹੁਤ ਘੱਟ ਮਿਲਦੇ ਆ।
ਹਾਂ, 50 60 ਹੀ ਬਹੁਤ ਘੱਟ ਮਿਲਦਾ ਜੀ।
ਹਾਂ ਹਾਂ,
ਤੇ ਬਈ ਜਿਹੜਾ ਆਪ ਇੱਧਰ ਆਪਣਾ
ਕੰਪਨੀ ਛਤਰੀ ਲੱਗੀ ਹੈ ਜੀ। ਇਹ 9 ਫੁੱਟਾ ਜੀ।
9 ਫੁੱਟਾ ਗੁਰਬਾਜ ਵਾਲਿਆਂ ਦਾ।
ਹਾਂ, ਗੁਰਾਜ ਦਾ ਅੰਦਰੋਂ ਸਾਡੇ ਉਹ 9 ਕਹਿ ਕੇ ਦਿੱਤਾ ਸੀ ਸਾਨੂੰ, ਤੇ ਅੰਦਰੋਂ 8.5 ਹੈ, ਆਪਣਾ ਹੀ ਨਵਾਂ ਕਢਾਇਆ ਵਾ ਗਾ।
ਹਾਂਜੀ, ਓਕੇ, ਤੁਹਾਡੀ ਹਿੱਸਾ ਕਢਵਾਇਆ ਹੋਇਆ ਨਵਾਂ ਇਹ।
ਹਾਂਜੀ ਹਾਂਜੀ, ਹਾਂ, ਆਪਣੀ ਕਢਾਇਆ ਵਾ ਤਾਂ।
ਇਹ ਕਿੰਨੇ ਕੁ ਚੱਲਿਆ ਹੋਊ ਬਈ ਖੇਤੀ ਦੇ?
ਇਹ 4 ਸਾਲ ਹੋ ਗਏ ਜੀ।
ਅੱਛਾ, 4 ਸਾਲ ਇਹਨੂੰ ਹੋ ਗਏ।
ਹਾਂਜੀ ਹਾਂਜੀ,
ਮਾਡਲ ਹੈਗਾ ਇਹ ਆਪਣਾ
ਮਾਡਲ 21 ਹੋਊਗਾ ਜੀ।
21 ਮਾਡਲ ਹੈ।
ਹਾਂ ਹਾਂ, ਹੁਣ ਖੁੱਲਿਆ ਖੱਲਿਆ ਨਹੀਂ ਹੈਗਾ ਜੀ, ਚੱਲਿਆ ਘੱਟ ਆ, ਤਵੀ ਤੁਵੀ ਰੰਬੀਆਂ ਰੰਬੀਆਂ ਦੇਖੋ 80% ਪਈਆਂ ਗਈਆਂ। ਬਲੇਡ ਦੇਖ ਲਓ, 80% ਪਿਆ ਜੀ।
ਓਕੇ, ਹਾਂ, ਬਲੇਡ ਤਾਂ ਨਵੇਂ ਵਰਗੇ ਪਏ ਨੇ ਹਨਾ।
ਉਹ ਸਾਡੇ ਕੋਲੇ ਇੱਕ ਕੱਦੂ ਕਰਨ ਨੂੰ ਇੱਕ ਹੋਰ ਸੀਗਾ ਤੇ ਦੋ ਕਰਕੇ ਘੱਟ ਚੱਲਿਆ ਵੀ ਇੱਥੋਂ ਪਤਾ ਲੱਗ ਜਾਂਦਾ ਕਿ ਆਹ ਦਿਖਾਓ ਮਾੜਾ ਜਿਹਾ, ਆਹ ਕਿੱਲੇ ਗੋਲੀਆਂ ਦਿਖਾ ਦਿਓ ਜੀ।
ਡਰਿਲ ਜਮਾ ਨਵੀਂ।
ਤੇ ਆਹ ਡਰਿਲ ਜਮਾ ਨਵੀਂ ਪਈ ਹੈ ਜੀ, ਇੱਕ ਵਾਰੀ ਬੀਜੋ, ਦੂਆ ਸੁਪਰ ਸੀਡਰ ਚੱਲ ਪਏ। 30 35 ਕਿੱਲੇ ਬੀਜਿਆ ਇਹਨਾਂ ਨੇ, ਤਵੀਆਂ ਤੁਵੀਆਂ ਸਾਰਾ ਕੋਈ ਆ, ਬੈਰਿੰਗ ਬੂਰਿੰਗ ਢਿੱਲਾ ਨਹੀਂ ਕੁਛ, ਓਕੇ ਆ।
ਓਕੇ।
ਇੱਧਰ ਦੇਖੋ, ਆਹ ਟਾਪਾ ਟੁਪਾ ਦਿਖਾਓ, ਆਹ ਨਟ ਨੁੱਟ ਕੋਈ ਸੀਲ ਸੂਲ ਨਹੀਂ ਪਾਈ ਜੀ ਹਾਲੇ ਤੱਕ।
ਇਹਦੀ ਕੀ ਡਿਮਾਂਡ ਕਰਦੇ ਹੋ ਬਾਈ ਅਮਰਜੀਤ?
ਇਹ ਬਾਈ ਦੇ ਦਿਆਂਗੇ ਆਪਾਂ ਲੱਖ ਰੁਪਈਏ ਦਾ ਜੀ, ਮੰਗਦੇ ਤਾਂ 1,05,000 ਰੁਪਈਆ।
ਮਤਲਬ ਲੱਖ ਕੁ ਰੁਪਏ ਦਾ ਮਾਣ ਤਾਣ ਜਾਂ ਮੌਕੇ ਤੇ ਜੇ ਕੋਈ ਸੱਜਣ ਆਵੇ, ਮਤਲਬ ਮਨ ਜਾ ਬਣਾ ਕੇ ਆਵੇ, ਆਪਾਂ ਦੇ ਦਾਂਗੇ।
ਹਾਂਜੀ ਹਾਂਜੀ, ਇਹ ਤਾਂ ਹਾਂ ਦੇ ਦਿਆਂਗੇ ਜੀ।
5-4 ਹਜ਼ਾਰ ਦੇ ਮੂੰਹ ਉੱਥੇ ਲੱਗਦੇ ਨੇ।
ਹਾਂ, ਨਾ ਦੇ ਦਾਂਗੇ ਕੋਈ।
ਠੀਕ ਹੈ, ਲੈ ਮਿੱਤਰੋ।
ਇਹ ਤਾਂ ਆਪਣੇ ਆ ਤਾਂ ਆਪਾਂ 9 ਫੁੱਟਾ ਦੂਜਾ ਐਗਰੀਜ਼ੋਨ ਦੀ ਕੰਪਨੀ ਆਪਣੇ ਕੋਲੇ, ਉਹਦਾ ਕਰਕੇ ਆਪਾਂ ਨੂੰ ਵੇਚਣਾ ਪੈ ਗਿਆ। ਉਹ ਕਹਿੰਦੇ ਹਾਂ ਹਾਂ, ਉਹ ਕਹਿੰਦੇ ਸਾਡੀ ਕੰਪਨੀ ਦਾ ਚਲਾਓ ਬਈ, ਵੀ ਘਰੇ ਤੁਸੀਂ ਆਪ ਚਲਾਓਗੇ, ਨਹੀਂ ਤਾਂ ਆਪਾਂ ਵੇਚਣਾ ਹੀ ਨਹੀਂ ਸੀਗਾ ਜੀ ਇਹ।
ਅੱਛਾ, ਤੁਹਾਡੇ ਲਵੇ ਐਗਰੀਜ਼ੋਨ। ਠੀਕ ਹੈ ਜੀ, ਠੀਕ ਹੈ ਜੀ। ਓਕੇ ਓਕੇ ਓਕੇ, ਹੁਣ ਤਾਂ ਬਹੁਤ ਸਹੀ ਨੇ ਗੁਰਬਾਜ ਵਾਲਿਆਂ ਦੇ, ਵਧੀਆ ਮਾਰਕੀਟ ਹੈ ਇਹਨਾਂ ਦੀ ਪੂਰੀ, ਨਾਂ ਵੱਡਾ ਇਹਨਾਂ ਦਾ ਵੀ ਗੁਰਬਾਜ ਵਾਲਿਆਂ ਦਾ ਹਨਾ।
ਹਾਂਜੀ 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 ਹਾਂਜੀ, ਹਾਂ ਹਾਂ, ਬਹੁਤ ਸੰਦ ਸੌਦਾ ਜੀ।
ਤੇ ਜਿਹੜਾ ਵੀ ਆਹ ਟਰੈਕਟਰ ਖੜਾ
ਹਾਂਜੀ
ਇਹ ਤਾਂ ਬਸ ਜਮਾ ਸ਼ੋਰੂਮ ਕੰਡੀਸ਼ਨ ਹੀ ਹੈ ਜੀ।
5405, ਸ਼ੋਰੂਮ ਕੰਡੀਸ਼ਨ ਹੀ ਹੈ।
ਹਾਂਜੀ, ਉਹ ਸਰ ਸਣੀ ਡਰਿਲ ਦੇਣਾ ਗਾ ਆਪਾਂ, ਸਣੀ ਡਰਿਲ ਲੱਖ ਰੁਪਏ ਗਿਆ ਹੈਗਾ ਵੀ ਡਰਿਲ ਸਣੇ ਕਈ ਵਾਰ ਇਕੱਲੇ ਨਾ ਸਮਝ ਜੇ ਅਗਲਾ।
ਅੱਛਾ ਜੀ, ਹਾਂ ਹਾਂ, ਸਮੇਤ ਕੰਪਲੀਟ ਹੀ ਦੇਣਾ ਆਪਾਂ ਨੇ।
ਹਾਂ, ਕੰਪਲੀਟ। ਹਾਂਜੀ ਹਾਂਜੀ, ਬਾਕੀ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ। ਤੇ ਬਈ ਜਿਹੜਾ 5405 ਖੜਾ, ਇਹ ਕਿੰਨਾ ਮਾਡਲ ਹੈ?
ਇਹ 23 ਮਾਡਲ ਹੈ ਜੀ।
2023 ਮਾਡਲ।
ਹਾਂਜੀ ਹਾਂਜੀ,
ਪਹਿਲਾਂ ਤਾਂ ਮੈਨੂੰ ਇਹ ਦੱਸੋ, ਇਹ ਚੱਲਿਆ ਕਿੰਨਾ ਕੁ ਘੰਟੇ ਹੋਊ?
ਇਹ ਚੱਲ ਗਿਆ ਬਈ 11 1150 ਘੰਟਾ।
11 1150 ਘੰਟੇ।
ਹਾਂ।
ਓਕੇ, ਮੂਹਰਲਾ ਜੋੜੀ ਤੇ ਜਮੀ ਲਾਤੀ ਨਵੀਂ।
ਹਾਂਜੀ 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 ਹਾਂਜੀ, ਇਹ ਥੋੜੀ ਤਾਂ ਵੱਧ ਘੱਟ ਘਸ ਗਈ ਸੀ ਜੀ।
ਅੱਛਾ ਜੀ,
ਹਾਂ, ਥੋੜੇ ਵੱਧ ਘੱਟ ਘਸ ਗਈ ਸੀ, ਉਹਦਾ ਕਰਕੇ ਬਦਲਤੇ। ਉਹ ਵੀ ਪਏ ਆਪਣੇ ਕੋਲ, ਦਿਖਾ ਦਿਆਂਗੇ ਜੇ ਉਹ ਲੈਣੇ ਆ।
ਠੀਕ ਹੈ।
ਰੁਪਈਆ 10,000 ਹੀ ਪੈਂਦਾ ਸੀ ਵਿੱਚ ਆਪਣੇ ਟਾਇਰਾਂ ਦਾ।
ਅੱਛਾ,
ਮਗਰਲੇ ਟਾਇਰ ਬਾਹਲੇ ਪਏ ਸੀਗੇ। ਇਹ ਫੋਰ ਵੀਲ ਦਾ ਗੇਅਰ ਲਾ ਕੇ ਜਿਵੇਂ ਸੜਕ ਤੇ ਚਲਾਉਂਦੇ ਆ, ਇਹ ਰੋਡ ਤੇ ਚਲਾਇਆ ਬਸ, ਇੱਕ ਟਾਇਰ ਘੱਟ ਗਿਆ ਭੈੜਾ ਲੱਗਦਾ।
ਹਾਂ,
ਜਿਹਨੇ ਹੁਣ ਇੰਨੇ ਪੈਸੇ ਲਾਉਣੇ ਆ, ਅਗਲਾ ਕਹਿੰਦਾ ਯਾਰ ਟਾਇਰ ਦੀ ਘਾਸਾ ਪਿਆ ਵਾ।
ਲੈ ਹੁਣ ਅਗਲਾ ਇਹ ਟਰੈਕਟਰ ਦਾ ਤਾਂ ਖੜਾਵਾ ਵਿਕਦਾ ਜੀ, ਗੱਲ ਤੇ ਇਹ ਹੈ ਨਾ।
ਹਾਂ, ਟਾਇਰ ਉਹ ਵੀ ਅੰਦਰ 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 ਪਿਆ, ਦਿਖਾ ਦਾਂਗੇ ਜੀ ਆਪਾਂ।
ਠੀਕ ਹੈ ਜੀ।
ਆਪਾਂ ਐਵੇਂ ਵੀਡੀਓ ਦੱਸ ਦਈਏ, ਮੁੜ ਕਹਿ ਦਈਏ ਬਈ ਅਗਲਾ ਇੱਥੇ ਆ ਕੇ ਇਹਦੇ ਬਦਲੇ ਹੋਏ ਪਹਿਲੇ, ਚੰਗੀ ਗੱਲ ਆ ਜੀ।
ਹਾਂ,
ਹਾਂ, ਬਾਕੀ ਟਰੈਕਟਰ ਤੇ ਕਿਤੇ ਕਲਮ ਲੱਗੀ ਹੋਵੇ, ਅਗਲਾ ਖਰਚਾ ਲੈ ਜੇ ਆਪਣਾ ਕਿਤੇ ਵੀ।
ਓਕੇ,
ਕੋਈ ਮੀਟਰ ਛੇੜਿਆ ਹੋਵੇ ਜਾਂ ਕੋਈ ਹੋਰ ਛੇੜਿਆ ਹੋਵੇ, ਉਹਦੀ ਜ਼ਿੰਮੇਵਾਰੀ ਹੈ ਜੀ।
ਮਗਰਲੇ ਟਾਇਰ ਨਾਲ ਦੇ 90 ਪੈਸੇ ਪਏ ਆ ਜੀ।
ਹਾਂਜੀ।
ਤੇ ਸਾਰਾ ਓਕੇ ਆ ਜੀ, ਫਸਟ ਪਾਰਟੀ, PB 19 number ਆ, ਬਰਨਾਲਾ ਏਜੰਸੀ ਦਾ ਆਪਣਾ ਨਵਾਂ ਨਿਕਲਿਆ ਵਾ ਜੀ।
ਧਰਮੇ ਆਹ ਕਰਵਾਈ ਚੈੱਕ, ਦੇਖ।
ਤਾਂ ਸਾਰੀਆਂ ਪਰਚੀਆਂ
ਚੇੜਾਂ ਚੋਟਾਂ ਸਾਰੀਆਂ ਇੰਜਨ ਵਾਲੀਆਂ ਦਿਖਾ ਦੇ ਲੈ ਇੱਧਰ।
ਸਾਰੀਆਂ ਦਿਖਾ ਦਿਓ ਮਰਲੀ।
ਹਾਂ, ਆਹ ਦੇਖ ਲੈ, ਕੱਲੀ ਕੱਲੀ ਚੇਟਾ ਜਿਵੇਂ ਕਹਦੀ ਹੈ ਨਾ।
ਕੋਈ ਤੂੜੀ ਤਾੜੀ ਵਾਲੇ ਤੇ ਕੰਬਾਈਨ ਤੇ ਚੱਲਿਆ ਨਹੀਂ ਜੀ ਖੇਤੀ, ਉਹ ਸਾਰੀਆਂ ਪਰਚੀਆਂ ਉਵੇਂ ਹੀ ਪਈਆਂ ਜੀ।
ਉਹ ਦੇਖੋ।
ਪੇਂਟ ਪੂੰਟ ਦੀ ਗਾਰੰਟੀ ਹੈ ਜੀ, ਕੋਈ ਵੀ ਤੇ ਬੁਰਸ਼ ਵੀ ਲੱਗਿਆ ਹੋਵੇ।
ਉਵੇਂ ਪਈਆਂ ਨੇ। ਚੱਲਿਆ ਹੋਇਆ 1100 ਘੰਟਾ ਵੀ ਸਾਰਾ ਹੈ।
ਹਾਂਜੀ, ਆ ਵੇਟ ਬਾਅਦ ਚ ਲਾਏ ਵੇ, ਕੰਪਨੀ ਦੇ ਨਹੀਂ ਆਉਂਦੇ ਜੀ, ਛਤਰੀ ਬਾਅਦ ਚ ਲਾਈ ਵੀ ਹੈ ਜੀ। 35-40 ਹਜ਼ਾਰ ਦੇ ਵੇਟ ਲੱਗੇ ਵੇ ਆ ਤੇ 15-16 ਹਜ਼ਾਰ ਦੀ ਛਤਰੀ ਹੋਊਗੀ ਜੀ।
ਓਕੇ, ਸਹੀ ਗੱਲ ਹੈਗੀ ਇਹ ਚੀਜ਼ਾਂ ਤੇ।
ਕਿਸੇ ਵੀਰ ਨੇ ਨਵਾਂ ਟਰੈਕਟਰ ਲੈਣਾ ਤਾਂ ਜ਼ਰੂਰ ਸੰਪਰਕ ਕਰੇ। ਨਵਾਂ 14.5 ਲੱਖ ਦਾ, ਬਿਨਾਂ ਛਤਰੀ ਤੇ ਬਿਨਾਂ ਬੇਟਾਂ ਤੋਂ।
ਅੱਛਾ,
ਹਾਂ,
ਜੇ ਐਂ ਲੈਣਾ ਤਾਂ ਪਹਿਲਾਂ
ਫਿਰ ਹੁਣ ਆਪਾਂ ਵੀ ਕਾਫੀ ਫਾਇਦਾ ਕਰਾਂਗੇ। ਆਪਾਂ ਫਾਇਦਾ ਲਾਸਟ ਤੇ ਦੱਸਦੇ ਹਾਂ ਧਰਮੇ ਉਰੇ ਨਹੀਂ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਵਿੱਚੋਂ ਸਾਰੀ ਨਾ ਵਾਇਰਿੰਗ ਚੈੱਕ ਕਰਵਾ ਦੇਖ। ਉਹ ਦੇਖ, ਕੱਲੀ ਕੱਲੀ ਚੈੱਟ ਦਿਖਾ।
ਹਾਂ, ਜਮੀ ਉਵੇਂ ਪਿਆ। ਇੱਕ ਕੱਦੂ ਚ ਵੜਿਆ ਨਹੀਂ ਬਈ, ਟਰੈਕਟਰ ਹੋਰ ਸੀ ਉਹਨਾਂ ਕੋਲੇ, ਕੱਦੂ ਚ ਨਹੀਂ ਵੜਿਆ ਹੈਗਾ।
ਤੇ ਲੈ ਪਿੱਛੋਂ ਵੀ ਕਰਵਾ ਦੇ ਕਰਾਂ ਚੈੱਕ।
ਹਾਂਜੀ ਹਾਂਜੀ। ਆਹ ਸਾਰੇ ਡਬਲ ਡਿਸਟ੍ਰੀਬਿਊਟਰ ਆ ਚਾਰ ਇਹਨਾਂ ਦੇ, ਫੁੱਲ ਟੌਪ ਮਾਡਲ ਹੈਗਾ।
ਟ੍ਰਿਪਲ ਡਿਸਟ੍ਰੀਬਿਊਟਰ ਵਾਲਾ ਟੌਪ ਮਾਡਲ ਆ ਫੁੱਲ।
ਤੇ ਐਡਜਸਟੇਬਲ ਆ ਜਾਂਦੀ ਆਪਣੀ ਇਹਦੀ ਲੈਫਟ, ਕੱਲੇ ਬੰਦੇ ਨੂੰ ਕੋਈ ਜ਼ਿਆਦਾ ਦਿੱਕਤ ਨਹੀਂ ਵੀ ਇੱਧਰ ਨੂੰ ਕਰ ਲੈ, ਇੱਧਰ ਨੂੰ ਕਰ ਲੈ ਖਿੱਚ ਕੇ।
ਹਾਂ ਹਾਂ, ਸੀਟ ਹਾਂ ਹਾਂ ਹਾਂ, ਉਹ ਤੁਸੀਂ ਰਹਿੰਦੇ ਜੀ। ਆਹ ਟਾਇਰ ਦੇ ਉਵੇਂ ਹੀ ਪਏ ਆ ਸਾਰੇ ਤੇ ਇਕੱਲੇ ਉਹਨੂੰ ਘਾਸਾ ਪਿਆ ਵਾ ਸੀ।
ਸਹੀ ਗੱਲ ਹੈ ਜੀ, ਬਿਲਕੁਲ।
ਉਹ ਵੀ 4x4 gear ਕਰਕੇ।
ਹਾਂ,
ਉਹ ਵੀ ਇੱਕ ਟਾਇਰ ਹੀ ਵੱਢਿਆ ਵਾ ਸੀ, ਦਿਖਾ ਦਿਆਂਗੇ ਉਹ ਕੋਈ ਲੱਗ ਲੁੱਗ ਗਿਆ ਹੋ ਜਾਂਦਾ।
ਠੀਕ ਹੈ ਜੀ। ਨਾ ਧਰਮ ਕਰਵਾਇਆ ਜਾ ਅੰਦਰ ਸਾਰਾ ਚੈੱਕ।
ਆਹ ਪਰਚੀਆਂ ਪਰਚੀਆਂ ਦੇਖੋ ਸਾਰੀਆਂ ਉਵੇਂ ਪਈਆਂ, ਸਾਰਿਆਂ ਤੇ ਮਾਡਲ ਲਿਖਿਆ ਵਾ ਉਵੇਂ।
ਜਾਣੀ ਕਿ ਮੈਂ ਤਾਂ ਇਹ ਕਹੂੰਗਾ ਵੀ ਜੇ ਕੋਈ ਸੱਜਣ ਮਨ ਜਾ ਬਣਾਈ ਖੜਾ ਨਾ
ਆਹ ਦੇਖੋ, ਆਹ ਬਈ 6ਵੇਂ ਮਹੀਨੇ ਦਾ 23 ਦਾ ਡੇਟ ਦਿਖਾ ਦੂੰ, ਬੈਰਿੰਗ ਤੇ ਵੀ ਆਵੇ।
ਹੈ ਧਰਮੇ, ਜੇ ਕੋਈ ਸੱਜਣ ਆਇਆ ਕਹਿੰਦਾ ਨਾ ਵੀ ਮੈਂ 5405 ਲੈ ਕੇ ਆਉਣਾ ਨਵਾਂ ਕਢਵਾ ਕੇ, ਸਿਰਫ ਆਹ ਸਾਡੀ 1.5 ਮਿੰਟ ਦੀ ਵੀਡੀਓ ਦੇਖ ਲੈ, ਰੀਲ ਦੇਖ ਲੈ, ਉਹਦਾ ਬਹੁਤ ਵੱਡਾ ਫਾਇਦਾ ਹੋ ਜੂ।
ਹਾਂ, ਆਹ ਸਟੀਅਰਿੰਗ ਉੱਚਾ ਨੀਵਾਂ ਹੁੰਦਾ, ਜਮਾ
ਹਾਂ,
3 ਲੱਖ ਰੁਪਏ ਦਾ ਫਾਇਦਾ ਹੋ ਜੂਣਾ।
ਫੁੱਲ ਟੌਪ ਆ ਜੀ।
ਹਰ ਇੱਕ ਫੀਚਰ ਹੈ ਟਰੈਕਟਰ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਤੇ ਬਈ ਮੈਨੂੰ ਇਹ ਦੱਸਿਓ ਹੁਣ, ਨਵਾਂ ਤੁਸੀਂ ਦੱਸਿਆ ਵੀ 14.5 ਲੱਖ ਦਾ
ਹਾਂਜੀ, ਬਿਨਾਂ ਵੇਟਾਂ ਤੋਂ, ਬਿਨਾਂ ਛਤਰੀ ਤੋਂ ਜੀ।
ਬਿਨਾਂ ਵੇਟਾਂ ਤੋਂ, ਮਤਲਬ ਸੈਂਸਰੀ ਤੋਂ ਬਿਨਾਂ ਆਉਂਦਾ।
ਹਾਂ ਹਾਂ, ਬਿਨਾਂ ਹੁੰਦਾ।
ਇਹ ਸੈਂਸਰੀ ਤੇ ਵੀ ਬਹੁਤ ਖਰਚਾ ਆ ਜਾਂਦਾ।
ਅੱਜ ਬੈਟਰੀ ਦਾ ਲਿਫਾਫਾ ਵੀ ਉਵੇਂ ਪਿਆ, ਦੇਖ ਲਓ ਨਾਲ ਦੀ ਬੈਟਰੀ।
ਦੇਖ ਜਮੀ ਨਵਾਂ ਟਰੈਕਟਰ ਖੜਾ, ਝਰੀਟ ਵੀ ਨਹੀਂ ਟਰੈਕਟਰ ਦੇ ਉੱਪਰ ਕੋਈ।
ਹਾਂਜੀ, ਆਹ ਉੱਪਰ ਉੱਪਰ ਦਿਖਾ ਦਿਓ ਮਾੜਾ ਜਿਹਾ।
ਕਰਵਾ ਦੇ ਕਰਾਂ ਚੈੱਕ।
ਢੋਲਕੀ ਦੇ ਸੇਕ ਨਹੀਂ ਲੱਗਿਆ, ਨਹੀਂ ਆ ਮੱਚ ਕੇ ਹੀਟ ਹੋ ਜਾਂਦੀ ਹੈ, ਦੇਖ ਲਓ ਜੀ, ਪੂਰਾ ਸੇਕ ਨਹੀਂ ਲੱਗਿਆ।
ਬਿਲਕੁਲ ਜੀ ਬਿਲਕੁਲ।
ਇਹਨਾਂ ਦਾ ਤਾਂ ਚਲ ਸੌਂਗ ਨਹੀਂ ਚਲਾਉਂਦਾ ਅਗਲਾ, ਟਰੈਕਟਰ ਹੋਰ ਸੀਗੇ, ਕੋਈ ਅੰਦਰਲੀ ਕੋਰ ਨਹੀਂ, ਅਸੀਂ ਕੱਦੂ ਕੁੱਦੂ ਚ ਵੜਿਆ ਨਹੀਂ ਹੈ ਜੀ।
ਸਹੀ ਗੱਲ ਹੈ ਜੀ। ਬਾਕੀ ਧਰਮੇ ਉਹ ਦੇਖੀ, ਉਹ ਸਾਰੀ ਜਾਲੀ ਵਾਲੇ ਦੇਖ, ਉਹ ਬੈਰਿੰਗ ਸਾਰੀ ਚੈੱਕ ਕਰਵਾ ਦੇ ਰਿਹਾ, ਜਾਣੀ ਕਿ ਕੱਲਾ ਕੱਲਾ ਨਾ ਵਿੱਚੇ ਟੋਮੀ ਖੜੀ ਆ।
ਉਹ ਤਾਂ ਹਾਂਜੀ ਹਾਂਜੀ, ਬੈਟਰੀ ਲਿਫਾਫੇ ਤੋਂ ਪਤਾ ਲੱਗ ਜਾਂਦਾ ਜੀ।
ਹਾਂ, ਤੇ ਬਈ ਮੈਨੂੰ ਇਹ ਦੱਸਿਓ, ਇਹ ਪਹਿਲਾਂ ਸੋਏ ਦੀ ਹੇਠਾਂ ਕਰਿਓ, ਆਪਾਂ ਹੁਣ ਕਿੰਨੇ ਦਾ ਫਾਇਦਾ ਕਰ ਦਈਏ ਸੱਜਣ ਦਾ?
ਹਾਂਜੀ, 12,30,000 ਮੰਗਦੇ ਆ ਜੀ ਇਹਦਾ।
12 ਲੱਖ ਤੇ 30 ਹਜ਼ਾਰ।
ਹਾਂਜੀ ਹਾਂਜੀ ਹਾਂਜੀ,
ਹਾਂ, ਮੌਕੇ ਤੇ ਕਿੰਨੇ ਦਾ ਦੇ ਦਈਏ?
ਕੋਈ 10-20 ਹਜ਼ਾਰ ਘੱਟ ਦੇ ਦਿਆਂਗੇ ਜੀ।
ਉੱਪਰਲਾ 30 ਤੇ ਚੱਕ ਦਾਂਗੇ ਆਪਾਂ।
ਦੇਖ ਲਓ ਤੁਸੀਂ ਜਿਵੇਂ ਕਹੋਗੇ, ਤੁਹਾਡਾ ਤਾਂ ਮੋੜ ਦੇਣਗੇ।
ਠੀਕ ਹੈ, ਯਾਨੀ ਕਿ 14.5 ਲੱਖ ਦਾ ਨਵਾਂ ਆਪਾਂ ਦਵਾਂਗੇ 12 ਲੱਖ ਦਾ ਬਾਈ।
ਜੇ ਐਂ ਲੈਣਾ ਤਾਂ 15 ਲੱਖ ਦਾ, ਪੂਰੇ 3 ਲੱਖ ਰੁਪਏ ਦਾ ਫਾਇਦਾ ਕਰਕੇ ਦੇਵਾਂ।
ਹਾਂ, 12 ਦੇ ਦਿਆਂਗੇ ਜੀ, ਤਿੰਨ ਦਾ ਪੈਂਦਾ 15 15 ਚ ਪੈਂਦਾ ਹੈ।
ਹਾਂ, ਇਹ ਆ ਵੀ ਜਿਵੇਂ ਕੋਈ ਸੱਜਣ ਲਵਾਉਂਦਾ ਹੈ, ਤੁਸੀਂ ਲਾ ਲਓ ਵੀ
ਹਾਂ, 35,000 ਦੇ ਵੇਟ ਆ ਜੀ, 15 ਹੀ ਛਤਰੀ, 50,000 ਦਾ ਸਮਾਨ ਆ ਜੀ।
50,000 ਦਾ ਸਮਾਨ ਤੇ ਇਹ ਆ ਹਨਾ, ਤੇ ਉਹ ਦੁਬਾਰਾ ਫਿਰ।
ਹਾਂ, ਹਾਂਜੀ ਹਾਂਜੀ, ਮੋੜਦੇ ਨਹੀਂ ਜੀ ਆਪਾਂ ਬੰਦੇ ਨੂੰ, ਜਿਵੇਂ ਕਹੂਗਾ ਕਰ ਲਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਤੇ ਹਾਂ, ਬਸ ਤੁਸੀਂ ਮਨ ਬਣਾ ਕੇ ਆਇਓ।
ਹਾਂਜੀ ਹਾਂਜੀ, ਹਾਂ,
ਜੇ ਕਿਸੇ ਸੱਜਣ ਨੇ ਨਾ ਐ ਸੋਚਿਆ ਹੈ ਵੀ ਮੈਂ 5405 ਲੈਣਾ, ਤਾਂ ਮੈਂ ਤਾਂ ਇਹ ਕਹੂੰਗਾ ਵੀ ਏਜੰਸੀ ਤੋਂ ਥੋੜਾ ਜਿਹਾ ਪਹਿਲਾਂ ਇੱਕ ਵਾਰੀ ਇੱਥੇ ਆ ਜੇ, ਹਨਾ।
ਹਾਂਜੀ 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 ਹਾਂਜੀ
ਮੈਂ ਅਕਸਰ ਹੀ ਲਾਈਨ ਬੋਲਦਾ ਹੁੰਦਾ ਵੀ ਇਕੱਲੀ ਹਾਰ ਦੀ ਕਮੀ ਹੈ, ਕੰਡੀਸ਼ਨ ਤਾਂ ਜਮੀ ਨਵੀਂ ਹੈ। ਉਹ ਗੱਲ ਬਿਲਕੁਲ ਇਹਦੇ ਉੱਪਰ ਢੁਕਦੀ ਹੈ।
ਹਾਂਜੀ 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 ਹਾਂਜੀ।
ਜਦੋਂ ਇੱਥੇ ਹਾਰ ਪੈ ਗਿਆ ਨਾ, ਸਾਰੇ ਤੁਹਾਡੇ ਆਂਢੇ ਗੁਆਂਢੀ ਸਾਰੇ ਕਹਿਣਗੇ ਵੀ ਨਵਾਂ ਕਢਵਾ ਕੇ ਲੈ ਕੇ ਆਏ ਬਾਈ। ਬਾਕੀ ਬਈ ਮੈਨੂੰ ਇਹ ਦੱਸਿਓ, ਤੁਹਾਡੀ ਪੇਪਰਾਂ ਦੀ ਤਾਂ ਫੁੱਲ ਗਾਰੰਟੀ ਹੁੰਦੀ ਹੈ?
ਫੁੱਲ ਜੀ, ਪੰਜਾਬ ਨੰਬਰ ਹੀ ਵੇਚਦੇ ਆ ਜੀ ਜ਼ਿਆਦਾ ਅਸੀਂ।
ਅੱਛਾ, ਇਕੱਲੇ ਪੰਜਾਬ ਨੰਬਰ ਹੀ ਹੁੰਦੇ ਤੁਹਾਡੇ ਵੀ?
ਹਾਂ, ਜਿਵੇਂ ਹੁਣ ਉਹਦੇ ਪੇਪਰ ਹੈ ਨਹੀਂ, ਆਪਾਂ ਪਹਿਲੀ ਵੀਡੀਓ 'ਚ ਦੱਸਤਾ ਅਗਲੇ ਨੂੰ ਵੀ ਘੱਟ ਰੇਟ ਆ ਬਈ, ਫੁੱਲ ਚੋਰੀ ਚੱਪੇ ਦੀ ਜ਼ਿੰਮੇਵਾਰੀ ਆਪਣੀ,
ਹਾਂ, ਬਿਲਕੁਲ ਜੀ, ਬਿਲਕੁਲ।
ਲਿਖ ਕੇ ਆਪਾਂ ਦੇ ਦਾਂਗੇ।
ਕੁਛ ਮਰਜ਼ੀ ਲੈ ਕੇ ਲੈ ਲੈਣਾ।
ਤੇ ਬਾਕੀ ਵੀਰੇ ਉੱਚੇ ਮਾਡਲਾਂ ਤੇ ਤੁਸੀਂ ਜੇ ਕੋਈ ਸੱਜਣ ਚਾਹੇ ਵੀ ਮੈਂ ਲੋਨ ਕਰਵਾਉਣਾ ਬਾਈ?
ਜ਼ਿਆਦਾ ਆਪਣੇ ਕੋਲ ਉੱਚੇ ਮਾਡਲ ਹੀ ਹੁੰਦੇ ਆ ਵੈਸੇ, ਅਸੀਂ ਪਾਸਿੰਗ ਤੋਂ ਥੱਲੇ ਰੇਟਰ ਬਹੁਤ ਘੱਟ ਹੁੰਦਾ।
ਓਕੇ,
ਵੱਡਾ ਰੇਟਰ ਹੀ ਪਹਿਲਾਂ ਤੋਂ ਵੇਚਦੇ ਆ ਜੀ, ਪਹਿਲਾਂ ਸੋਨਾਲੀਕਾ ਬਹੁਤ ਵੇਚਦੇ ਰਹੇ ਆ ਜੀ।
ਜੀ ਜੀ। ਤੁਸੀਂ ਲੋਨ ਤਾਂ ਕਰਵਾ ਦਿੰਦੇ ਹੋ ਟਰੈਕਟਰਾਂ ਤੇ?
ਹਾਂਜੀ ਹਾਂਜੀ।
ਹਾਂਜੀ ਹਾਂਜੀ, 13 ਮਾਡਲ ਤੋਂ ਉੱਤੇ ਸਿਬਲ ਸਕੋਰ
ਲੋਨ ਤਾਂ ਹੋ ਜਾਂਦਾ ਜੀ, ਜਿਹਦੀ 13 ਤੋਂ ਉੱਤੇ ਹੋਵੇ।
ਕਈ ਸੱਜਣ ਇਹ ਸੋਚਦੇ ਹੁੰਦੇ ਆ ਵੀ ਬਾਈ ਸਾਡੇ ਲਈ ਵੀ ਕੋਈ ਪੁਰਾਣਾ ਟਰੈਕਟਰ ਆ ਯਾਰ, ਅਸੀਂ ਵਿੱਚ ਦੇ ਕੇ ਬਾਈ ਉਹਨਾਂ ਤੋਂ ਚੰਗਾ ਲਿਆਈਏ, ਉਹ
ਸਹੀ ਹੋਣਾ ਚਾਹੀਦਾ।
ਹਾਂਜੀ ਹਾਂਜੀ, ਉਹ ਵੀ ਲੈ ਲੈ, ਉਹ ਵੀ ਲੈ ਲੈ।
ਵੀ ਐਡਜਸਟਮੈਂਟ ਕਰ ਲਓਗੇ?
ਕੁਛ ਹੋਵੇ, ਟਰਾਲੀ ਹੋਵੇ, ਟਰੈਕਟਰ ਹੋਵੇ, ਸਭ ਕੁਝ ਕੱਟ ਲੈਂਦੇ ਆ ਜੀ।
ਓਕੇ,
ਕਾਰ ਹੋਵੇ, ਉਹ ਵੀ ਕੱਟ ਲੈਂਦੇ ਆ ਜੀ, ਕੋਈ ਚੱਕਰ ਨਹੀਂ ਹੈ।
ਕੋਈ ਰੋਟਾਵੇਟਰ ਹੋਵੇ, ਕੋਈ ਸੰਦ ਹੋਵੇ।
ਲੈ ਮਿੱਤਰੋ, ਠੀਕ ਹੈ ਜੀ।
ਪਰ ਸੰਦ ਸਹੀ ਹੋਵੇ ਬਸ ਬੰਦੇ ਦਾ।
ਹਾਂ, ਸੰਦ ਵਧੀਆ ਹੋਵੇ, ਠੀਕ ਹੈ।
ਹਾਂ ਹਾਂ, ਹਾਂਜੀ ਹਾਂਜੀ। ਵੀ ਜੇ ਹੁਣ ਜਮੀ ਖੱਚ ਕਬਾੜ ਚੀਜ਼ ਕਹਦੇ, ਉਹ ਨਹੀਂ ਫਿਰ ਕੱਟਦੇ, ਉਹਦੇ ਮੱਥਾ ਮਾਰੀ ਵਾਲੀ ਅੱਜ ਕੱਲ੍ਹ
ਉਹ ਨਹੀਂ ਕੱਟਦੇ ਬਿਲਕੁਲ ਜੀ।
ਜੇ ਕੋਈ ਕਿਸੇ ਵੀਰ ਨੇ ਚੰਗਾ ਟਰੈਕਟਰ ਵੇਚਣਾ ਤਾਂ ਵੀ
ਅੱਜ।
ਹਾਂ,
ਆਪਣੇ ਨਾਲ ਸੰਪਰਕ ਕਰ ਸਕਦਾ,
ਹਾਂ,
ਠੀਕ ਹੈ ਜੀ।
ਹਾਂ ਲੈ ਵੀ ਲੈਣਾ।
ਹਾਂ, ਤੁਸੀਂ ਕੋਈ ਟਰੈਕਟਰ ਚੰਗਾ ਵੇਚਣਾ ਤਾਂ ਵੀ ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਦੱਸਿਓ ਜੀ।
92574 ਜੀ 11000 ਜੀ।
ਓਕੇ
ਹਾਂਜੀ, ਤੇ ਇੱਕ ਬੇਟੇ ਦਾ ਹੈਗਾ 84102 11000।
ਓਕੇ। ਤੇ ਲੈ ਮਿੱਤਰੋ, ਬਾਕੀ ਆਪਾਂ ਨੰਬਰ ਸਕਰੀਨ ਤੇ ਚਲਾ ਤੇ, ਕੋਈ ਹੋਰ ਜਾਣਕਾਰੀ ਲੈਣੀ ਹੈ ਤਾਂ ਜਦੋਂ ਮਰਜ਼ੀ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ।
ਹਾਂ, ਹੁਣ ਬਾਕੀ ਐਗਰੀ ਐਗਰੀ ਜ਼ੋਨ ਦੀ ਡੀਲਰਸ਼ਿਪ ਆਪਣੇ ਕੋਲ ਭਦੌੜ, ਉੱਥੇ ਉੱਥੇ ਬੇਟਾ ਬੇਟਾ ਬਹਿੰਦਾ।
ਅੱਛਾ, ਐਗਰੀ ਜ਼ੋਨ ਦੀ ਡੀਲਰਸ਼ਿਪ ਆ, ਠੀਕ ਹੈ ਜੀ।
ਹਾਂ, ਉੱਥੇ ਵੀ ਖੜੇ ਹੁੰਦੇ ਇੱਕ ਦੋ ਟਰੈਕਟਰ ਜੀ।
ਓਕੇ, ਤੇ ਮਿੱਤਰੋ ਕਰੋ ਸੰਪਰਕ।
ਹਾਂਜੀ ਹਾਂਜੀ।
ਪਿੰਡ ਹੈਗਾ ਜੀ ਆਪਣਾ ਇਹ ਖੜਕ ਸਿੰਘ ਵਾਲਾ, ਉਦਾਂ ਨੂੰ ਬੀਲੀ ਪਿੰਡ ਵੀ ਕਹਿੰਦੇ ਆ।
ਖੜਕ ਸਿੰਘ ਵਾਲਾ। ਹਾਂ, ਬਿੱਲੀ ਕਹਿੰਦੇ ਤਲਵੰਡੀ ਦੇ ਨਾਲ, ਭਦੌੜ ਦੇ ਨਾਲ ਜੀ, ਤੋਂ 3 ਕਿਲੋਮੀਟਰ।
ਹਾਂ, ਭਦੌੜ ਤੋਂ 3 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ, ਜ਼ਿਲ੍ਹਾ ਬਰਨਾਲਾ ਪੈ ਜਾਂਦਾ।
ਹਾਂ, ਬਰਨਾਲੇ 'ਚ ਪੈਂਦਾ ਜੀ।
ਹਾਂ, ਕਰੋ ਸੰਪਰਕ।
ਹਾਂਜੀ ਹਾਂਜੀ ਹਾਂਜੀ।